ਬੇ ਮੁੰਡੇ, ਕਿੱਧਰ ਚੱਲਿਆ?
ਬੀਬੀ, ਮੈਂ ਨਾ ਉਹ ਪੰਮੀ ਕਹਿੰਦੀ ਮੈਨੂੰ ਸੂਟ ਜਿਹਾ ਲਿਆ ਦੇ, ਵਿਆਹ ਜਾਣਾ, ਉਹ ਸੂਟ ਲੈਣ ਜਾਂਦਾ ਸੀ।
ਅੱਛਾ, ਮੈਂ ਤਾਂ ਬਿਨਾਂ ਪੁੱਛੇ ਚੱਲ ਪਿਆ ਹੈ।
ਨਾ ਬੇਬੇ, ਮਾਂ ਬਾਹਲਾ ਟਾਈਮ ਹੋ ਗਿਆ ਵਿਚਾਰੀ ਨੂੰ ਸੂਟ ਲਿਆਂਦੇ ਨੂੰ, ਹੁਣ ਲਿਆ ਦੇਣਾ, ਛੇ ਮਹੀਨਿਆਂ ਵਾਂਗੂ ਹੋ ਗਈ।
ਹਾਏ, ਹਾੜੀ ਨਹੀਂ ਆਈ।
ਪੈਸਾ ਨੀ ਧੇਲਾ ਨਹੀਂ, ਉਹ ਚੱਲ ਪੈਣਾ ਹੈ।
ਫਿਰ ਬੇਬੇ ਉਹ ਪੁਰਾਣਾ ਕਿਵੇਂ ਪਾਊਗੀ ਵਿਆਹ 'ਚ?
ਪਰੀ ਵਾਲਾ ਪਿਆ ਹੈ, ਉਹ ਗੋਟਾ ਟੜ ਲੱਗਿਆ ਹੋਇਆ ਹੈ। ਮਹਿੰਗਾ ਆਇਆ ਸੀ, ਉਹੀ ਪਾ ਲੂਗੀ।
ਲਿਆ ਦੇ ਦਿੰਦੀ ਬੇਬੇ ਇੱਕ ਤਾਂ।
ਨਹੀਂ, ਹਾੜੀ ਨਹੀਂ ਆਈ, ਕਣਕ ਤਾਂ ਇਹ ਖੇਤ 'ਚ ਖੜੀ ਹੈ, ਸੌ ਮੀਂਹ ਵਾਏ।
ਉਹ ਚੱਲ ਪੈਂਦਾ ਮਾੜੇ ਜਿਹੇ ਆਖੇ ਤੇ।
ਬਿਨਾਂ ਪੁੱਛੇ ਕਬੀਲਦਾਰੀ ਵੀ ਦੇਖਿਆ ਕਰ।
ਚਲ ਠੀਕ ਆ ਬੇਬੇ, ਫਿਰ ਜਿਵੇਂ ਤੂੰ ਕਹਿਣੀ ਆ ਤਾਂ।
ਹੋਰ ਬਰੀ ਵਾਲਾ ਪਿਆ ਉਹਦੇ ਕੋਲ, ਉਹਦਾ ਭਾਵੇਂ ਕਿੰਨੇ ਚਿਰ ਹੀ ਪਾਈ ਆ, ਕਿਹੜਾ ਪੁਰਾਣਾ ਹੋ ਜਾਂਦਾ ਹੈ।
ਹੁਣ ਤਾਂ ਹੁਣ ਤਾਂ ਬੇਬੇ ਬਾਹਲੇ ਟਾਈਮ ਬਾਅਦ ਮੰਗਾਇਆ ਸੀ ਵਿਚਾਰੀ ਨੇ।
ਕੋਈ ਨਾ, ਆਪਾਂ ਕਣਕ ਵੇਚ ਕੇ ਲਿਆਵਾਂਗੇ। ਹੁਣ ਉਸੇ ਨਾਲ ਹੀ ਦੇਖਿਆ, ਅੱਠ ਸੌ ਤਾਂ ਸਮਾਈ ਦਾ ਲੈਂਦੇ ਨਾ ਲੋਨ ਵਾਲੇ ਸੂਟ ਦਾ।
ਸਿਉਂ ਤਾਂ ਆਪ ਹੀ ਲਊ ਬੇਬੇ ਉਹ ਕਹਿੰਦੀ।
ਕੌਣ ਉਹਨੂੰ ਸਿਉਣੇ ਨਹੀਂ ਆਉਂਦੇ?
ਕਦੇ ਰੀਲ ਮੰਗਾ ਲਈ,
ਕਦੇ ਧਾਗਾ ਮੰਗਾ ਲਿਆ, ਕਦੇ ਬਕਰੂਨ ਮੰਗਾ ਲਈ, ਕਦੇ ਭੀੜਾ ਹੋ ਗਿਆ,
ਕਦੇ ਖੁੱਲਾ ਹੋ ਗਿਆ।
ਚਲ ਠੀਕ ਆ ਬੇਬੇ ਫਿਰ।
ਟਾਲ ਦੇ ਉਹਨੂੰ, ਕਦੇ ਹਜੇ ਕਣਕ ਨਹੀਂ ਆਈ, ਆੜ੍ਹਤੀਏ ਨੇ ਪੈਸੇ
ਦਿੱਤੇ।
ਠੀਕ ਆ ਬੇਬੇ।
ਹੋਰ ਸਾਰਾ ਦਿਨ ਘਰ ਵਾਲੀਆਂ ਦੇ ਬਣ ਜਾਂਦੇ ਨੇ। ਅੱਜ ਕੱਲ੍ਹ ਕੀ ਜ਼ਮਾਨਾ ਹੈ, ਮਾੜਾ ਜਿਹਾ ਮੂੰਹ ਚੋਂ ਨਹੀਂ ਕਹਿਣ ਦਿੰਦੇ, ਪੁੰਜੇ ਨਹੀਂ ਗੱਲ ਡਿੱਗਣ ਦਿੰਦੇ।
ਉਹਦੀ ਚੱਲ ਪੈਂਦੇ ਨਾ।
ਉਹਦੀ ਚੱਲ ਪੈਂਦੇ ਨਾ। ਲੈ ਵੀ ਹਜੇ ਪੈਸਾ ਨਹੀਂ, ਧੇਲਾ ਨਹੀਂ ਘਰੇ, ਕਣਕ ਆਜੂ, ਤੁਸੀਂ ਵਧੀਆ ਸੂਟ ਲਿਆਏ। ਛੇ ਮਹੀਨੇ ਤੋਂ ਲਿਆਉਂਦੇ ਹੁੰਦੇ ਨੇ ਸੂਟ। ਜੇ ਅੱਜ ਤੋਂ ਇਹਨਾਂ ਦੇ ਕੰਨ ਖਿੱਚ ਕੇ ਨਾ ਰੱਖੇ ਨਾ, ਇਹ ਉੱਤੋਂ ਦੀ ਹੋ ਜੂ ਮੇਰੇ ਕੰਮ। ਹੁਣ ਮੁੰਡੇ ਨੂੰ ਸਮਾਰ ਕੇ ਕੰਨ ਖਿੱਚੂੰਗੀ ਮੈਂ ਉਹਦੇ। ਹਾਂ, ਫਿਰ ਉਹ ਘਰ ਵਾਲੀ ਦਾ ਬਣ ਕੇ ਬਹਿ ਜੂ, ਮੈਨੂੰ ਕਿੱਥੇ ਭਤੀਜਣਗੇ। ਉਹ ਚੱਲ ਪੈਂਦਾ ਹੈ। ਮਾੜੀ ਜਿਹੀ ਗੱਲ ਹੁਣ ਮੈਂ ਖਿੱਚ ਕੇ ਰੱਖੂੰ ਪੂਰਾ, ਆਪਦੇ ਹੱਥ ਰੱਖੂੰ ਕਬੀਲਦਾਰੀ। ਪੈਸਾ ਨਹੀਂ ਦਿੰਦੀ ਮੈਂ ਹੁਣ, ਮੈਂ ਆਪੇ ਚਲਾਇਆ ਕਰੂੰ ਕਬੀਲਦਾਰੀ। ਆਇਆ ਜ਼ਮਾਨਾ ਆ ਗਿਆ, ਕਲਯੁੱਗ ਆ ਗਿਆ। ਮਾਵਾਂ ਦੀ ਤਾਂ ਗੱਲ ਹੀ ਨਹੀਂ ਸੁਣਦੇ, ਘਰ ਵਾਲੀਆਂ ਦੀ ਗੱਲ ਸੁਣਦੇ ਨੇ। ਮਾਵਾਂ ਦੀ ਗੱਲ ਸੁਣਨੀ ਚਾਹੀਦੀ ਹੈ ਜਵਾਕਾਂ ਨੂੰ।
ਜਾਂਦੇ ਹੋ ਜੀ ਬਾਜ਼ਾਰ?
ਬਾਜ਼ਾਰ ਤਾਂ ਮੈਂ ਜਾਂਦਾ ਸੀ।
ਮੈਂ ਵੀ ਤਿਆਰ ਹੋ ਰਹੀ ਹਾਂ, ਫਿਰ ਚੱਲੀਏ?
ਤੂੰ ਕੱਲ੍ਹ ਤਿਆਰ ਹੋ ਰਹੀ ਆ?
ਕਿਉਂ ਜੀ?
ਬੀਬੀ ਮੈਨੂੰ ਕਹਿੰਦੀ ਕਹਿੰਦੀ ਲੈ ਕੇ ਨਹੀਂ ਆਉਣਾ ਸੂਟ, ਕਹਿੰਦੀ ਹੁਣ ਤਾਂ ਲਿਆਂਦਾ ਛੇ ਮਹੀਨੇ ਪਹਿਲਾਂ, ਕਹਿੰਦੀ ਉਹੀ ਪਾਲੂਗੀ ਪਹਿਲਾਂ ਹੁਣ।
ਐਵੇਂ ਕਿਉਂ ਕਰਦੀ ਆ ਜੀ ਬੇਬੇ?
ਫਿਰ ਮੈਨੂੰ ਤਾਂ ਮੰਨਣੀ ਪੈਂਦੀ ਆ ਬੇਬੇ ਦੀ ਗੱਲ, ਬੇਬੇ ਵੱਡੀ ਆ, ਸਿਆਣੀ ਆ ਆਪਣੇ ਚੋਂ।
ਮੈਂ ਐਵੇਂ ਤਾਂ ਨਹੀਂ ਕਹਿੰਦੀ ਜੀ ਵੀ ਨਾ ਮੰਨੋ, ਪਰ ਰਾਹ ਰਾਹ ਸਿਰ ਦੀ ਗੱਲ ਹੁੰਦੀ ਹੈ। ਮੈਂ ਵੀ ਹੁਣ ਆਪਦਾ ਘਰ-ਬਾਰ ਛੱਡ ਕੇ ਉਰੇ ਆਈ ਹਾਂ। ਹੁਣ ਜੇ ਤੁਸੀਂ ਨਹੀਂ ਮੇਰੀ ਸੁਣੋਗੇ, ਮੈਂ ਹੋਰ ਕਿਹਨੂੰ ਸੁਣਾਉਂਗੀ ਫਿਰ? ਹੋਰ ਮੈਨੂੰ ਕੌਣ ਚੀਜ਼ਾਂ ਲਿਆ ਕੇ ਦੇਊਗਾ?
ਫਿਰ ਹੁਣ ਬੀਬੀ ਦੀ ਗੱਲ ਸਿਆਣੀ ਹੁੰਦੀ ਹੈ, ਬੀਬੀ ਨੂੰ ਵੱਧ ਪਤਾ ਆਪਣੇ ਚੋਂ। ਹੁਣ ਬੀਬੀ ਨੇ ਕਹਿ ਤਾ, ਬੀਬੀ ਦੀ ਗੱਲ ਤਾਂ ਨਹੀਂ ਮੋੜ ਸਕਦਾ ਹੈਗਾ।
ਮੋੜ ਤਾਂ ਨਹੀਂ ਸਕਦੇ ਜੀ, ਪਰ ਮੈਨੂੰ ਸੂਟ ਤਾਂ ਚਾਹੀਦਾ ਸੀ। ਹੁਣ ਮੈਨੂੰ ਕੀ ਆਖਣਗੇ, ਆਖਣਗੇ ਆਹੀ ਸੂਟ ਹੈ ਇਹਦੇ ਕੋਲ ਇੱਕ ਵਾਰ ਜਦੋਂ ਦੇ ਵਿਆਹ ਹੋਇਆ ਆਹੀ ਪਾ ਕੇ ਆ ਜਾਂਦੀ ਹੈ।
ਚੱਲ ਤੂੰ ਮਨਾ ਕੇ ਦੇਖ ਲੈ ਬੀਬੀ ਨੂੰ, ਜੇ ਮੰਨ ਗਈ ਬੀਬੀ ਭਾਈ ਫਿਰ ਤਾਂ ਮੈਂ ਲਿਆ ਦੂੰਗਾ, ਨਹੀਂ ਮੇਰੇ ਤਾਂ ਨਹੀਂ ਹੱਥ ਵੱਸ ਹੈਗੀ ਗੱਲ। ਫਿਰ ਬੀਬੀ ਕਹਿ ਦਿੰਦੀ ਆ ਵੀ ਨੂੰਹਾਂ ਦੀ ਗੱਲ ਵਾਲੇ ਮੰਨਦੇ ਨੇ ਪੁੱਤ, ਫਿਰ ਉਹ ਕਰਕੇ ਮੈਂ ਤਾਂ ਬੀਬੀ ਦੀ ਗੱਲ ਹੀ ਸੁਣਦਾ।
ਮਰਜ਼ੀ ਹੈ ਜੀ ਤੁਹਾਡੀ, ਮੈਂ ਤਾਂ ਕੁਛ ਨਹੀਂ ਕਹਿੰਦੀ।
ਹੂੰ, ਤੂੰ ਮਨਾ ਲਈ, ਜੇ ਮੰਨ ਗਈ ਬੀਬੀ ਨੇ ਹਾਂ ਕਰਤੀ ਫਿਰ ਮੈਂ ਲਿਆ ਦੂੰਗਾ।
ਜਦੋਂ ਪੁੱਤ ਦੀ ਨਹੀਂ ਉਹ ਕਰਦੀ, ਮੇਰੀ ਕਿੱਥੋਂ ਸੁਣ ਲੂਗੀ ਉਹ?
ਹੂੰ, ਨਾਲੇ ਐਂ ਵੀ ਪੁੱਛਣੀ ਬੀਬੀ ਨੂੰ ਵੀ ਨਾਲ ਜਾਣ ਵਾਸਤੇ, ਜੇ ਬੀਬੀ ਨੇ ਨਾਲ ਜਾਣ ਵਾਸਤੇ ਹਾਂ ਕੀਤੀ ਫੇਰ ਹੀ ਲੈ ਕੇ ਜਾਊਂਗਾ।
ਹੂੰ
ਤੂੰ ਮਨਾ ਲਾ ਚੱਲ ਬੀਬੀ ਨੂੰ, ਠੀਕ ਹੈ? ਜੇ ਮੰਨ ਗਈ ਬੀਬੀ ਫਿਰ ਮੈਨੂੰ ਦੱਸਦੀ।
ਦੇਖ ਠੀਕ ਹੈ ਜੀ, ਚਲੋ ਮਰਜ਼ੀ ਹੈ ਤੁਹਾਡੀ।
ਮਰਜ਼ੀ ਤਾਂ ਬਸ ਹੁਣ ਫਿਰ ਬੀਬੀ ਦੇ ਨਾਲ ਹੀ ਆ, ਬੀਬੀ ਜਿਵੇਂ ਕਹੂਗੀ ਉਵੇਂ ਕਰ ਲਾਂਗੇ। ਫਿਰ ਅਗਲਾ ਕਹਿੰਦਾ ਘਰ ਵਾਲੀ ਦੇ ਮਗਰ ਲੱਗਿਆ ਹੋਇਆ, ਤੇਰੀ ਗੱਲ ਮੰਨ ਲਈ।
ਠੀਕ ਹੈ ਜੀ।
ਬੀਬੀ ਵੱਡੀ ਹੈ, ਬੀਬੀ ਦੀ ਗੱਲ ਹੀ ਮੰਨੂ ਮੈਂ ਤਾਂ।
ਠੀਕ ਹੈ ਜੀ। ਮੈਂ ਕਿਹੜਾ ਕਬੀਲਦਾਰੀ ਖੋਹਣ ਲੱਗ ਰਹੀ ਹਾਂ, ਇੰਨਾ ਤਾਂ ਚੱਲ ਇਹ ਨਰਮ ਹੈ ਵਿਚਾਰਾ ਹੈ ਨਾ, ਜਿਵੇਂ ਇਹਦੇ ਪਿੱਛੇ ਲੱਗਣਾ ਪਊਗਾ। ਭਰਜਾਈ ਤਾਂ ਮੇਰੀ ਵੀ ਆ ਹੈ ਨਾ, ਜਦੋਂ ਪੇਕੇ ਜਾਂਦੀ ਹੈ ਪਿੰਡ ਉਰੇ ਵਾਪਸ ਆਉਂਦੀ ਹੈ, ਵਧੀਆ ਸੂਟ ਪਾਏ ਹੁੰਦੇ ਨੇ, ਹਰ ਇੱਕ ਭਰਾ ਮੇਰੀ ਗੱਲ ਮੰਨਦਾ, ਮੇਰੀ ਮਾਂ ਤਾਂ ਕਦੇ ਰੋਕਦੀ ਟੋਕਦੀ ਨਹੀਂ। ਇਹ ਜਿੱਥੇ ਵੀ ਕਿਤੇ ਆਉਣੇ ਜਾਂਦੇ ਆ ਉੱਥੇ ਹਰ ਇੱਕ ਪਾਸੇ ਉੱਧਰ ਟੋਕਤਾ ਉੱਧਰ ਟੋਕਤਾ, ਆਹ ਨਹੀਂ ਲਿਆਉਣਾ ਉਹ ਨਹੀਂ ਲਿਆਉਣਾ। ਮੈਂ ਕਿਹੜਾ ਕਬੀਲਦਾਰੀ ਖੋਹਣ ਲੱਗ ਰਹੀ ਹਾਂ, ਪਰ ਮੈਨੂੰ ਸੂਟ ਤਾਂ ਲਿਆ ਦੇ, ਕੋਈ ਖਾਣ ਪੀਣ ਨੂੰ ਲਿਆ ਦੇ। ਹਰ ਇੱਕ ਗੱਲ 'ਚ ਭਾਨੀ ਮਾਰੂਗੀ ਵੀ ਜੇ ਤਾਂ ਕੋਈ ਤੇਰੀ ਧੀ ਨਾਲ ਕਰੇ ਫੇਰ ਕੀ ਕਹਿ ਸਕਦੇ ਮਣਾ। ਇਹ ਤਾਂ ਵਿਚਾਰਾ ਨਰਮ ਬਥੇਰਾ, ਹੁਣ ਤਾਂ ਇਸੇ ਪਿੱਛੇ ਹੀ ਰਹਿਣਾ ਪਊਗਾ। ਤਾਂ ਹੀ ਪਿੱਛੇ ਲਾ ਰੱਖਿਆ ਜੇ ਨਰਮ ਹੈ, ਜੇ ਕੌੜਾ ਹੁੰਦਾ ਫੇਰ ਨਹੀਂ ਲੱਗਦਾ ਸੀਗਾ। ਜਿੰਨੀ ਕੁ ਗੱਲ ਆਪਦੀ ਮਾਂ ਦੀ ਮੰਨਦਾ ਉਨੀ ਕੁ ਮੇਰੀ ਵੀ ਮੰਨਣੀ ਚਾਹੀਦੀ ਹੈ। ਜਵਾਕ ਤਾਂ ਨਹੀਂ ਹੈਗਾ, ਚੱਲ ਭੋਲਾ ਹੈਗਾ, ਜਵਾਕ ਤਾਂ ਨਹੀਂ ਹੈਗਾ ਵੀ ਇਹ ਮਗਰ ਲੱਗਦਾ ਉਹਦੇ। ਕੀ ਕਰਾਂ ਮੈਂ? ਚੱਲ ਬੀਬੀ ਨੂੰ ਮਨਾ ਕੇ ਦੇਖਦੀ ਹਾਂ, ਜੇ ਮੰਨ ਗਈ ਤਾਂ ਠੀਕ ਹੈ, ਨਹੀਂ ਫਿਰ ਉਹੀ ਪਾ ਜੂੰਗੀ ਸੂਟ ਜਿਹੜਾ ਹੈਗਾ। ਪੈ ਗਈ ਬੇਬੇ?
ਹਾਂ, ਪੈ ਗਈ ਸੀ ਕੰਮ, ਅੱਖ ਜੀ ਲੱਗਦੀ ਜਾਂਦੀ ਸੀ।
ਅੱਛਾ, ਮੈਂ ਤਾਂ ਐਂ ਕਹਿੰਦੀ ਸੀ ਬੇਬੇ, ਮੈਂ ਕਿਹਾ ਮੈਂ ਗੌਰੀ ਨੂੰ ਕਿਹਾ ਸੀ ਸੂਟ ਨੂੰ, ਉਹ ਕਹਿੰਦਾ ਬੇਬੇ ਕਹਿੰਦੀ ਵੀ ਸੂਟ ਨੂੰ ਕੀ ਹੋਇਆ, ਵੀ ਸੂਟ ਤਾਂ ਹੈਗਾ ਤਾਂ ਹੈਗਾ।
ਹੂੰ।
ਮੈਂ ਵਿਆਹ ਜਾਣਾ ਸੀ ਬੇਬੇ, ਬੁਰਾ ਲੱਗਦਾ ਇੱਕ ਸੂਟ ਹੀ ਵਾਲਾ ਕੋਈ ਇੱਕ ਸੂਟ ਹੀ ਉਹਦੇ ਕੋਲ, ਉਹੀ ਪਾ ਜਾਣੀ ਆ। ਹੁਣ ਜੇ ਤੁਸੀਂ ਕਹਿ ਦੋਗੇ ਤੁਹਾਡੀ ਤਾਂ ਗੱਲ ਮੰਨ ਲੈਣਗੇ, ਤੁਸੀਂ ਕਹਿ ਦੋ ਮੈਨੂੰ ਇੱਕ ਸੂਟ ਲਿਆ ਕੇ ਦੇ ਦੇਣਗੇ, ਮੈਂ ਵਿਆਹ 'ਚ ਪਾ ਜਾਊਂਗੀ।
ਮੇਰੀ ਕਿੱਥੇ ਸੁਣਦਾ ਹੈ? ਮੇਰੀ ਨਹੀਂ ਸੁਣਦਾ, ਮਾਂ ਪਿਓ ਦੀ ਨਹੀਂ ਅੱਜ ਕੱਲ੍ਹ ਸੁਣਦੇ। ਅੱਜ ਕੱਲ੍ਹ ਤਾਂ ਘਰ ਵਾਲੀਆਂ ਦੇ ਸੁਣਦੇ ਨੇ ਸਾਰਾ ਦਿਨ, ਸਾਰਾ ਦਿਨ। ਕਦੇ ਮੋਟਰਸਾਈਕਲ ਤੇ ਉੱਧਰ ਲੈ ਕੇ ਚੜਾ ਕੇ, ਕਦੇ ਉੱਧਰ ਲੈ ਗਏ। ਮਾਵਾਂ ਨੂੰ ਤਾਂ ਹੀ ਛੱਡ ਜਾਂਦੇ ਨੇ ਮਾਂ ਪਿਓ ਨੂੰ ਤਾਂ ਬੈਠਿਆਂ ਨੂੰ।
ਮੇਰੀ ਕਿੱਥੋਂ ਸੁਣਦਾ ਹੈ?
ਸਾਰੀ ਸੁਣਦਾ ਤਾਂ ਤੇਰੀ ਹੈ।
ਨਹੀਂ ਬੇਬੇ, ਮੈਂ ਤਾਂ ਅੱਜ ਹੀ ਇੱਕ ਸੂਟ ਹੀ ਮੰਗਿਆ ਸੀ, ਉਸੇ ਨੂੰ ਉਹਨਾਂ ਨੇ ਜਵਾਬ ਦੇ ਤਾ, ਮੇਰੀ ਕਿੱਥੇ ਸੁਣਦੇ ਨੇਗੇ।
ਉਹਦੀ ਮੈਨੂੰ ਕਹਿੰਦੇ ਬੇ- ਬੇਬੇ ਕਹਿੰਦੀ ਹੈ ਵੀ ਤੂੰ ਬਾਜ਼ਾਰ ਜਾ, ਮੈਨ- ਮੈਨੂੰ ਆਏ ਸੀ ਵੀ ਮੈਂ ਬਾਜ਼ਾਰ ਜਾਊਂਗਾ ਵੀ ਨਾਲ ਚੱਲ ਤੈਨੂੰ ਲੈ ਜੂੰ। ਕਹਿੰਦੇ ਉਹ ਤਾਂ ਕਹਿੰਦੀ ਵੀ ਜਾਣਾ ਹੀ ਨਹੀਂ, ਸੂਟ ਹੀ ਨਹੀਂ ਲੈ ਕੇ ਆਉਣਾ।
ਮੈਂ ਕਿਹਾ ਵੀ ਫਿਰ ਹੁਣ ਮੇਰੇ ਉੱਤੋਂ ਦੀ ਹੋ ਕੇ ਲਿਆਉਂਦਾ ਸੀ।
ਫਿਰ ਬੇਬੇ ਮੇਰਾ ਵੀ ਤਾਂ ਜੀਅ ਕਰਦਾ।
ਹਾਂ, ਭੱਜਿਆ ਜਾਂਦਾ ਤੇ ਬਾਸਾ ਮੋੜਿਆ ਉੱਥੋਂ ਮੈਂ।
ਮੇਰਾ ਜੀਅ ਨਹੀਂ ਕਰਦਾ ਸੂਟ ਪਾਉਣ ਨੂੰ।
ਐਂ ਕੀ ਕਰਦਾ ਫਿਰ ਹੁਣ, ਐਂ ਤਾਂ ਨਹੀਂ ਬਿਨਾਂ ਪੁੱਛੀ ਬਚਾਈ ਜਾਣਾ, ਵੀ ਰਾਏ ਕਰਕੇ ਵੀ ਜਾਂਦੇ ਹੁੰਦੇ ਨੇ ਘਰੇ, ਬਿਨਾਂ ਰਾਏ ਤੋਂ ਚੱਲ ਪੈਂਦਾ ਤਾਂ ਮਗਰ ਲਾ ਰੱਖਿਆ ਪੰਮੀ ਦੇ ਵਾਂਗੂ ਕੀ ਜਾਂਦਾ ਚਾਰ ਚੁਫੇਰੇ।
ਕਬੀਲਦਾਰੀ ਤਾਂ ਬੇਬੇ ਤੁਹਾਡੇ ਹੱਥ 'ਚ ਹੀ ਹੈ, ਜੇ ਤੁਸੀਂ ਪੈਸੇ ਦਿਓਗੇ ਤਾਂ ਹੀ ਲਿਆ ਕੇ ਦੇਊ ਉਹ, ਊਂ ਤਾਂ ਕੋਈ ਲਿਆ ਕੇ ਨਹੀਂ ਦੇ ਦਿੰਦਾ।
ਕਬੀਲਦਾਰੀ ਨੂੰ
ਬਿਨ ਪੈਸੇ ਦੇ ਮੈਂ ਤੈਨੂੰ ਆ ਕੇ ਦੱਸੂ, ਮੈਨੂੰ ਆ ਕੇ ਵੀ ਨੀ ਦੱਸਦਾ। ਜਦੋਂ ਚੀਜ਼ ਲਿਆਉਂਦਾ ਤੈਨੂੰ ਚੁੱਕੀ ਫੜਾ ਦਿੰਦਾ। ਹੁਣ ਤੂੰ ਮੇਰੇ ਕੰਨੇ ਤੇ ਆ ਚੜੀ।
ਕੁਛ ਨਹੀਂ ਲਿਆਂਦਾ ਬੇਬੇ, ਸਾਰਾ ਕੁਛ ਜੇ ਖਾਣ ਪੀਣ ਨੂੰ ਲਿਆਉਣਾ ਉਹ ਵੀ ਤੁਹਾਨੂੰ ਬਰਾਬਰੀ ਦਿੰਨੇ ਆਗੇ ਕੱਟ ਵੱਢ ਕੇ ਸਾਰਾ ਕੁਛ। ਜੇ ਕੋਈ ਕੱਪੜਾ ਲੀੜਾ ਲਿਆਉਣਾ ਉਹ ਤੁਹਾਡੇ ਸਾਹਮਣੇ। ਅਸਲ ਤਾਂ ਹੁਣ ਕਦੇ ਲਿਆ ਕੇ ਨਹੀਂ ਦਿੱਤਾ ਸੀ, ਆਹੀ ਮੰਗਿਆ ਸੀ ਵੀ ਚੱਲ ਵਿਆਹ ਜਾਊਂਗੀ ਵੀ ਇੱਕ ਸੂਟ ਮੰਗਵਾ ਲੈਣੀ ਆ।
ਹੁਣ ਅੱਛਾ ਤੂੰ ਐਂ ਕਹਿਨੀ ਐ
ਵੀ ਮੁੰਡਾ ਮੇਰੀ ਗੱਲ ਸੁਣੀ ਜਾਵੇ।
ਮਾਂ ਪਿਓ ਦੀ ਨਾ ਸੁਣੇ।
ਮੈਂ ਐਂ ਤਾਂ ਨਹੀਂ ਕਹਿੰਦੀ ਬੇਬੇ ਵੀ ਮੇਰੀ ਗੱਲ ਸੁਣੇ, ਤੁਹਾਡੀ ਵੀ ਸੁਣਨੀ ਚਾਹੀਦੀ ਆ ਥੋੜ੍ਹੀ ਮੋਟੀ, ਮੇਰੀ ਵੀ ਤਾਂ ਸੁਣੇ।
ਸੁਣਦਾ ਕਿਉਂ ਨਹੀਂ? ਗੱਲ ਤੇਰੀ ਸਾਰੀ ਸੁਣਦਾ ਏ। ਸੂਟ ਲੈਣ ਜਾਂ ਭੱਜਿਆ ਜਾਵੇ, ਮੈਂ ਤਾਂ ਬੋਲ ਮਾਰ ਲੈ ਤਾਂ ਮੈਨੂੰ ਦੱਸਤਾ।
ਖਬਰ ਕੀ ਕੁਛ ਮੰਗਾਉਣੀ ਹੈ ਤੂੰ? ਚੱਲ ਉੱਠ ਕੇ ਕੰਮ ਕਰ ਲੈ। ਸਾਰਾ ਦਿਨ ਉਹਦੇ ਕੰਨ ਭਰੀ ਜਾਂਦੀ ਐ, ਆਉਂਦਾ ਜਾਂਦਾ ਉਹਦੀ ਭਾ ਕੰਨ ਭਰ ਦਿੰਦੀ ਐ। ਚੱਲ ਕੰਮ ਕਰ ਲੈ, ਮੈਂ ਠੀਕ ਜਾਣੇ ਪੈਂਦਾ।
ਪਰ ਇਹ ਤਾਂ ਹੈ ਨਹੀਂ ਸੀ ਬੇਬੇ, ਜੇ ਤੈਨੂੰ ਸ਼ੱਕ ਹੈਗਾ ਕੋਈ ਗੱਲ ਨਹੀਂ।
ਲਿਆ ਦੇ ਇਹਨੂੰ ਛੂਟ। ਅੱਜ ਤੋਂ ਲੱਗ ਗਏ ਪੁੱਗਣਾ। ਹੁਣ ਨੀ ਮੈਂ ਤੁਹਾਡੀਆਂ ਪੁੱਗਣ ਦਿੰਦੀ ਹਜੀ, ਖਿੱਚ ਕੇ ਰੱਖੂ ਨੱਥ ਤੁਹਾਡੀ। ਹਾਂ, ਅੱਜ ਹੀ ਮੁੰਡਾ ਵਾਂਗਰ ਲਾ ਲਿਆ, ਫਿਰ ਸਾਡੀ ਕਿੱਥੇ ਪੁੱਗਤ ਹੈ ਇੱਥੇ? ਘਰ ਬਾਰ ਤਾਂ ਤੁਹਾਡਾ ਹੀ ਜੋੜਦੇ ਹਾਂ ਅਸੀਂ, ਅਸੀਂ ਕਿਹੜਾ ਇੱਕ ਦੇ ਧਰ ਕੇ ਲੈ ਕੇ ਜਾਣਾ ਹੈ। ਹੁਣ ਪੂਰਾ ਖਿੱਚ ਕੇ ਰੱਖੂ, ਬਾਹਰ ਅੰਦਰ ਜਾਂਦੇ ਦੀ ਨਿਗਾਹ ਰੱਖਿਆ ਕਰੂੰ, ਕੀ ਲਿਆਉਂਦਾ ਕੀ ਲਿਜਾਂਦਾ। ਮੈਂ ਪੈਸੇ ਗਿਣ ਕੇ ਦਿਆ ਕਰੂੰ, ਗਿਣ ਕੇ ਹਿਸਾਬ ਲਿਆ ਕਰੂੰ। ਹੁਣ ਵੀ ਮੈਂ ਮੁੰਡੇ ਦੀ ਡੋਰ ਢਿੱਲੀ ਛੱਡ ਦਿਆਂ ਵੀ ਮੇਰੀ ਮੰਨਣ ਲੱਗ ਜੇ। ਹੁਣ ਨਹੀਂ ਮੈਂ ਡੋਰ ਢਿੱਲੀ ਛੱਡਦੀ, ਹੁਣ ਤਾਂ ਮੈਂ ਨੱਥ ਕੱਸ ਕੇ ਰੱਖੂੰਗੀ ਸਮਾਰ ਕੇ। ਹਾਂ, ਸਾਰੀ ਉਮਰ ਹੁਣ ਤਾਂ ਮੰਨਦਾ ਤਾਂ ਮੇਰੀ ਹੋਈ ਸੀਗਾ, ਹੁਣ ਸਾਰੀ ਉਮਰ ਮੈਂ ਆਪਦੀ ਚਲਾਉਂਗੀ। ਤੈਨੂੰ ਆਇਆ ਵੀ ਮੇਰੀ ਚੱਲਣ ਲੱਗ ਜੇ।
ਪਹਿਲਾਂ ਵੀ ਮੈਂ ਆਪਦੀ ਚਲਾਈ ਹੈ, ਹੁਣ ਵੀ ਮੈਂ ਆਪਦੀ ਚਲਾਊ।
ਨੱਥ ਕੱਸ ਕੇ ਰੱਖੂੰਗੀ। ਸਿਖਾਈ ਜਾਂਦੀ ਆ ਸਾਰਾ ਦਿਨ ਜਵਾਕ ਨੂੰ, ਉਹ ਜੁੱਕ ਚੱਲ ਪੈਂਦਾ। ਉਹ ਤਾਂ ਮੇਰੀ ਮੰਨਦਾ ਹੈ, ਜੇ ਮੈਂ ਗੱਲ ਕਹੇ ਮੰਨ ਲੈਂਦਾ ਹੈ।
ਕੀ ਹੋ ਗਿਆ ਇਹਨੂੰ ਚਲਦੀ ਚਲਦੀ ਨੂੰ?
ਕੀ ਕਰਦਾ ਮੁੰਡਿਆ ਵੇ?
ਬੀਬੀ, ਉਹ ਪੰਮੀ ਕਹਿੰਦੀ ਮਸ਼ੀਨ ਖੜ ਗਈ। ਮੈਂ ਦੇਖਦਾ ਸੀ ਮਾੜਾ ਜਿਹਾ ਵੀ ਕਿਤੇ ਚੱਲ ਹੀ ਪਵੇ ਚਲਾ ਕੇ, ਨਹੀਂ ਮਿਸਤਰੀ ਤੋਂ ਠੀਕ ਕਰਾਉਣੀ ਪਊ- ਪਊਗੀ।
ਕਿਉਂ ਹੱਥਾਂ ਤੇ ਨੀ ਧੋ ਸਕਦੀ ਕੱਪੜੇ? ਥਾਪਿਆਂ ਨਾਲ ਚੱਕ ਕੇ ਕੁੱਟ ਕੇ ਪਾ ਦੇ, ਮਟਿਆਰ ਹੈ।
ਫਿਰ ਬੇਬੇ ਲਿਆਂਦੀ ਆ, ਮਾਂ ਚੱਲੀ ਤੇ ਚਲਾ ਲੂਗੀ।
ਮੈਂ ਕਹਿੰਦਾ ਬੇਲਾ ਆਉਂਦਾ ਹੈ, ਮੈਂ ਹੋਰ ਨਾਲ ਲੱਗ ਜੂਗੀ। ਉਹਨੂੰ ਕਹ ਥਾਪੇ ਦੇ ਕੁੱਟਿਆ ਕਰੇ, ਬੋਰੀ ਬੋਰੀ ਵਿਛਾ ਲੈ, ਬੋਰੀ ਵਿਛਾ ਕੇ ਉੱਤੇ ਕ ਬਾਲਟੀ ਭਰ ਕੇ ਕੱਪ ਪਾਣੀ ਦੀ ਧਰ ਲੈ, ਕੁੱਟ ਕੁੱਟ ਪਾ ਦੇ।
ਥਾਪੇ ਦੇ ਬੇਬੇ ਅੱਜ ਕੱਲ੍ਹ ਕਿੱਥੋਂ ਧੋਤੇ ਜਾਂਦੇ ਨੇ?
ਅਸੀਂ ਉਹ ਜਾਂਦੇ ਹਾਂ ਤੱਤੇ ਪਾਣੀ ਨਾਲ ਭਿਉਂ ਕੇ ਸੂਆਂ ਤੇ ਖਾਲਾਂ ਤੇ ਦੋ ਮਣ ਬੱਠਲ ਲੈ ਕੇ।
ਮੈਂ ਤਾਂ ਕਹਿੰਦਾ ਸੀ ਬੇਬੇ ਠੀਕ ਕਰਾ ਲੈਂਦੀ ਤੇ ਧੋ ਲਿਆ ਕਰਦੀ।
ਮੈਂ ਸਾਰਾ ਅਸੀਂ ਤਾਂ ਦੁਪਹਿਰੇ ਜਾਂਦੀ ਹਾਂ, ਤੜਕੇ ਥਣੇ ਰੋਟੀਆਂ ਪਕਾਉਂਦੀਆਂ।
ਚੱਲ ਬੇਬੇ ਕਹਿ ਦੂੰਗਾ ਥਾਪੇ ਨਾਲ ਧੋ ਲੂਗਾ।
ਥਾਪੇ ਨਾਲ ਧੋ ਲੂਗੀ, ਬਾ- ਬਾਲਟੀ ਭਰ ਉੱਤੇ ਬੋਰੀ ਵਿਛਾ ਲੈ ਕੱਚੇ ਜਿਹੇ ਥਾਂ 'ਚ।
ਚੱਲ ਕਹਿ ਦਿੰਦਾ ਬੇਬੇ।
ਹੋਰ ਹੁਣ ਥਾਪੇ ਨਾਲ ਕੁੱਟ ਕੇ ਪਾ ਦੇ।
ਮੈਂ ਸਬਰਾਉਂਦੀ ਹਾਂ ਮਸ਼ੀਨ, ਚੰਬਲ ਜਾਂਦੀਆਂ ਨਾ। ਜਿੰਨਾ ਚਿਰ ਚੱਲ ਗਈ ਚੱਲ ਗਈ, ਚੱਲ ਉਹਦੇ ਪੇਕਿਆਂ ਦੀ ਸੀ, ਮੈਂ ਕਹਿੰਦੀ ਪੇਕਿਆਂ ਦੀ ਹੈ।
ਹੁਣ ਥਾਪੇ ਨਾਲ ਧਵਾਇਆ।
ਕਰੂੰ ਕੱਪੜੇ ਦੱਬ ਕੇ ਰੱਖੂੰਗੀ, ਆਈ ਨਹੀਂ ਸਿਰ ਚੜ੍ਹਨਾ ਦਿੰਦੀ, ਮੈਂ ਆਪਦੀ ਤੜੀ ਚਲਾਉਂਗੀ।
ਐਂ ਕਹਿੰਦਾ ਸੀ ਤੈਨੂੰ,
ਹਾਂਜੀ।
ਉਹ ਮਸ਼ੀਨ ਤਾਂ ਮੈਂ ਦੇਖ ਲਈ ਸੀ, ਉਹ ਚੱਲੀ ਨਹੀਂ ਹੈਗੀ।
ਫਿਰ ਮਿਸਤਰੀ ਨੂੰ ਕਰ ਦਾਂਗੇ ਫੋਨ।
ਫਿਰ ਮੈਂ ਕਰਦਾ ਸੀ, ਬੀਬੀ ਕਹਿੰਦੀ ਕਹਿੰਦੀ ਉਹਨੂੰ ਕਹਿ ਦੂ ਪੰਮੀ ਨੂੰ ਵੀ ਇੱਥੇ ਧੋ ਲਿਆ ਕਰੂਗੀ, ਹੱਥਾਂ ਨਾਲ ਥਾਪੇ ਨਾਲ ਧੋਲੂ ਕੱਪੜੇ।
ਤੁਸੀਂ ਇੰਨੀ ਕਿਉਂ ਉਹ ਕਰਦੇ ਹੁੰਦੇ ਜੀ ਮੇਰੇ ਨਾਲ? ਮੈਂ ਐਂ ਤਾਂ ਨਹੀਂ ਕਹਿੰਦੀ ਵੀ ਤੁਸੀਂ ਸੁਣੋ ਨਾ ਮਾਂ ਦੀ ਸੁਣੋ, ਪਰ ਮੇਰੀ ਵੀ ਤਾਂ ਸੁਣੋ ਤੁਸੀਂ। ਹੁਣ ਮੈਂ ਹੱਥਾਂ ਨਾਲ ਕੱਪੜੇ ਧੋਂਗੀ, ਮੇਰੇ ਪੇਕਿਆਂ ਨੇ ਦਿੱਤੀ ਹੈਗੀ ਮਸ਼ੀਨ।
ਫਿਰ ਮੈਂ ਬੀਬੀ ਨੂੰ ਨਾ ਕਰਦਾ ਵੀ ਮੈਂ ਤੇਰੀ ਗੱਲ ਨਹੀਂ ਸੁਣਦਾ ਹੈਗਾ।
ਫਿਰ ਨਾ ਹੁਣ ਗੱਲ ਨੂੰ ਸਹੀ ਨੂੰ ਸਹੀ ਕਿਹਾ ਕਰੋ ਜੀ, ਤੁਹਾਨੂੰ ਇੰਨਾ ਤਾਂ ਤੁਹਾਡਾ ਵੀ ਦਿਮਾਗ ਹੈਗਾ ਗਾ।
ਦਿਮਾਗ ਆ ਫੇਰ ਹੀ ਬੀਬੀ ਦੀ ਗੱਲ ਮੰਨਦਾ, ਤੈਨੂੰ ਤੋਂ ਹੀ ਮੇਰੀ ਬੀਬੀ ਬੁਰੀ ਲੱਗਦੀ ਆ ਵੀ ਬੀਬੀ ਦੀ ਬਾਹਲੀ ਗੱਲ ਸੁਣਦਾ। ਤੇਰੀ ਵੀ ਸੁਣਦਾ ਤਾਂ ਹੈਗਾ ਗੱਲ ਮੈਂ।
ਕਿੱਥੇ ਸੁਣਿਆ ਜੀ? ਪਹਿਲਾਂ ਉੱਥੇ ਸੂਟ ਮੰਗਾ ਲਿਆ, ਉਹਦੇ ਪਿੱਛੇ ਕਿ ਬੇਬੇ ਕਹਿੰਦੀ ਆ ਵੀ ਰਹਿਣ ਦੇ, ਸੂਟ ਹੈਗੇ ਆ ਉਹਦੇ ਕੋਲੇ। ਹੁਣ ਜੇ ਮਸ਼ੀਨ ਖੜ ਗਈ, ਉਹ ਤਾਂ ਕੰਮ ਦੀ ਚੀਜ਼ ਸੀ, ਉਹ ਤਾਂ ਤੁਹਾਡੇ ਹੀ ਕੱਪੜੇ ਧੋਣੀ ਹੈ ਮੈਂ ਸਾਰਾ ਦਿਨ।
ਫਿਰ ਚੱਲ ਕੋਈ ਨਾ, ਸਿਹਤ ਠੀਕ ਰਹੂ, ਹੁਣ ਬੀਬੀ ਦੀ ਗੱਲ ਥੋੜ੍ਹੀ ਮੋੜਾਂਗੇ। ਚੱਲ ਚੰਗਾ, ਮੈਂ ਤਾਂ ਵਿਚਾਲੇ ਫਸ ਜਾਂਦਾ ਹੁਣ, ਜੇ ਬੀਬੀ ਦੀ ਗੱਲ ਸੁਣਦਾ ਤਾਂ ਤੂੰ ਗੁੱਸਾ ਕਰਦੀ ਆ, ਤੇਰੀ ਗੱਲ ਸੁਣਦਾ ਤਾਂ ਬੀਬੀ ਗੁੱਸਾ ਕਰਦੀ ਆ। ਚੱਲ ਚੱਲ ਧੋਲੀ ਕੇਰਾਂ ਹੌਲੀ ਹੌਲੀ।
ਸਿਹਤ ਠੀਕ ਨੂੰ ਤੁਸੀਂ ਕਹਿੰਦੇ ਸਿਹਤ ਠੀਕ ਰਹਿੰਦੀ, ਸਿਹਤ ਠੀਕ ਨੂੰ ਕਿਹੜਾ ਮੈਂ ਬਿਮਾਰ ਰਹਿਣੀ ਹੈ ਜੀ? ਕਿਸੇ ਉੱਥੋਂ ਕੋਈ ਦਵਾਈਆਂ ਬੂਟੀਆਂ ਮੰਗਾਉਣੀਆਂ, ਸਾਰਾ ਤਾਂ ਘਰ ਦਾ ਕੰਮ ਕਰਦੀ ਹਾਂ ਮੈਂ।
ਚੱਲ ਫਿਰ ਧੋਲੀ, ਫਿਰ ਮੇਰੇ ਨਾਲ ਨਾ ਕਰ, ਬੀਬੀ ਨਾਲ ਗੱਲ ਕਰ ਲਿਆ ਕਰ।
ਫਿਰ ਉਹ ਦਿੱਤੀ ਵੀ ਹੈ ਜੀ, ਉਹਦਾ ਲਾਹਾ ਵੀ ਲਈਏ। ਹੁਣ ਪਈ ਪਈ ਉਹ ਵੀ ਖਰਾਬ ਹੀ ਹੋਊਗੀ ਉਹ ਇਦੋਂ ਬਾਅਦ।
ਓਏ ਫਿਰ ਹੁਣ ਸਾਰੇ ਕਹਿੰਦੇ ਨੇ ਮਾਪੇ ਦੀ ਗੱਲ ਮੰਨਣੀ ਚਾਹੀਦੀ ਆ, ਹੁਣ ਮਾਪੇ ਦੀ ਗੱਲ ਨਾ ਮੰਨਾਂ ਮੈਂ?
ਚਲੋ ਠੀਕ ਹੈ ਜੀ, ਮਰਜ਼ੀ ਹੈ ਤੁਹਾਡੀ, ਨਾ ਮੰਨੋ ਮੇਰੀ।
ਹੋਰ
ਪਹਿਲਾਂ ਕਿਹੜੇ ਤੁਸੀਂ ਮੇਰੀਆਂ ਬਾਹਲੀਆਂ ਮੰਨਦੇ ਹੋਗੇ।
ਬੀਬੀ ਮੈਂ ਬੁਢਲਾਡੇ ਜਾ ਕੇ ਆਉਂਦਾ ਸੀ, ਕੁਛ ਮੰਗਵਾਉਣਾ ਤਾਂ ਨਹੀਂ ਹੈਗਾ?
ਤੇ ਬੜਾ ਦੇਖੀ ਹੈ।
ਬੁਢਲਾਡੇ ਦਾ ਬੀਬੀ ਮੈਂ ਪੰਮੀ ਨਾ ਕਹਿੰਦੀ ਆ ਪਾਪੇ ਦਾ ਪਤਾ ਲੈ ਕੇ ਆਉਣਾ ਤੇ ਉੱਥੇ ਮੈਂ ਉਹਨੂੰ ਛੱਡ ਜਾਊਂਗਾ, ਫਿਰ ਬੁਢਲਾਡੇ ਜਾ ਆਊਂਗਾ ਅੱਗੇ।
ਉਹ ਟੌਰ ਚੱਕ ਲੈਣਾ ਮੇਰੀ।
ਮੈਨੂੰ ਪੁੱਛਿਆ ਕਿਸੇ ਨੇ? ਪਹਿਲਾਂ ਬੱਚਿਆਂ ਨੂੰ ਪੁੱਛਦੇ ਹੁੰਦੇ ਨੇ।
ਬੇਬੇ
ਇੱਕ
ਫਿਰ ਉਹ ਬਿਮਾਰ ਆ ਵਿਚਾਰਾ ਬੇਬੇ, ਤਾਂ ਕਰਕੇ ਚੱਲ ਪਤਾ ਲੈ ਆਊਗੀ ਵਿੱਚੋਂ ਦੀ।
ਚੱਲ ਬਿਮਾਰ ਤਾਂ ਹੈਗਾ, ਉਹੀ ਤਾਂ ਉਹ ਚੱਕ ਲੈਂਦੇ। ਮੈਨੂੰ ਪੁੱਛ ਦੱਸ ਕੀਤੀ ਹੈ ਮਾੜੀ ਮੋਟੀ?
ਫਿਰ ਮੈਂ ਕਿਹਾ ਬੇਬੇ ਇਹ 'ਚ ਤਾਂ ਚੱਲ ਕੀ ਪੁੱਛਣਾ।
ਪੁੱਛਣ ਵਾਲੀ ਗੱਲ ਕਿਉਂ ਨੀ? ਮੈਂ ਕਿਹਨੂੰ ਜੇ ਕੋਈ ਪੁੱਛੇ ਵੀ ਕਿੱਥੇ ਗਏ ਨਾ ਹੈ, ਹੱਥ ਕਰਦਾ ਫਿਰਦਾ ਤੂੰ ਤਾਂ ਸਾਰਾ ਦਿਨ ਲੇਲੀ ਵਾਂਗੂ ਉਹਦੇ ਮਗਰ ਹੀ ਤੁਰਿਆ ਫਿਰਦਾ ਹੈ।
ਹਰ ਇੱਕ ਗੱਲ ਮੰਨ ਲੈਂਦਾ, ਹਰ ਇੱਕ ਗੱਲ ਮੰਨ ਲੈਂਦਾ, ਇੰਨੀ ਨਹੀਂ ਮੰਨਣੀ ਚਾਹੀਦੀ।
ਬੇਬੇ ਮੰਨੀ ਮੰਨਦਾ ਤਾਂ ਨਹੀਂ, ਪੁੱਛਿਆ ਹੀ ਆ ਤੈਨੂੰ ਕਿਰਾ ਹਾਲੇ।
ਪੁੱਛਿਆ ਉਹਨੂੰ ਕਹਿ ਫੇਰ ਚ- ਪਤਾ ਲੈ ਆਈ।
ਚੱਲ ਫਿਰ।
ਸਾਰਾ ਦਿਨ ਮੈਨੂੰ ਪੁੱਛ ਸਕਦੀ ਸੀ।
ਚੱਲ ਬੇਬੇ ਫਿਰ ਕਹਿ ਦਿੰਦਾ ਮੈਂ।
ਜਾਂ ਮੈਨੂੰ ਪੁੱਛ ਲੈਂਦੀ, ਮੈਂ ਕਹਿ ਦਿੰਦੀ ਵੀ ਭਾਈ ਛੱਡਿਆ।
ਮੰਮੀ।
ਹਾਂਜੀ।
ਘਰੇ ਤਾਂ ਇੰਨਾ ਕੰਮ ਹੈ।
ਬੇਬੇ ਕਹਿੰਦੀ ਘਰੇ ਕੰਮ ਨੇ, ਚੱਲ ਬਹਿ ਜਾ ਕੋਈ ਨਾ।
ਵੇਖ ਵੀਰ, ਸਾਰਾ ਦਿਨ ਮੁੰਡਿਆਂ ਨੂੰ ਸਿਖਾਈ ਨਾ ਹੁੰਦਾ। ਮੈਨੂੰ
ਮੈਂ ਕਦੋਂ ਸਿਖਾਇਆ ਬੇਬੇ, ਮੈਂ ਤਾਂ ਪਿੰਡ ਹੀ ਜਾਣਾ ਸੀ, ਭਾਪੇ ਦਾ ਪਤਾ ਲੈ ਕੇ ਆਉਣਾ ਸੀ।
ਫਿਰ ਮੈਨੂੰ ਪੁੱਛ ਨਹੀਂ ਸਕਦੀ ਸੀ ਤੂੰ? ਕੋਈ ਟੌਰ ਚੱਕ ਲੈ ਬਿਨਾਂ ਪੁੱਛੇ।
ਤੁਸੀਂ ਤਾਂ ਬੇਬੇ ਮੈਨੂੰ ਕਦੇ ਹਾਂ ਹੀ ਨਹੀਂ ਕਰਦੇ ਹੈਗੇ।
ਤੇ ਮੈਨੂੰ ਪੁੱਛਿਆ ਨਹੀਂ, ਫੇਰ ਹੀ ਹਾਂ ਕਰੂੰ? ਤੂੰ ਤਾਂ ਮੁੰਡੇ ਦੇ ਟੋਕਾ ਲਾਈ ਜਾਂਦੀ ਹੈ।
ਇਹਨਾਂ ਨੂੰ ਹੀ ਕਹੂੰਗੀ ਮੈਂ, ਹੋਰ ਇਹੀ ਪੁੱਛਣਗੇ ਤੁਹਾਨੂੰ ਜਦੋਂ ਮੈਂ ਆਪ ਤਾਂ ਕੋਈ।
ਤੂੰ ਸਿੱਧੇ ਉੱਥੇ ਪੁੱਛ ਲੈ ਮੈਨੂੰ। ਚੰਗੀ ਜਿੰਨੀ ਚੰਗੀ ਲੱਗੂ ਮੈਂ ਚੰਗੀ ਲੱਗੂ ਮੈਂ ਤੋਰ ਦੂੰ, ਚੰਗੀ ਮਾੜੀ ਲੱਗੂ ਮੈਂ ਤੋਰ ਦੂੰ।
ਚੱਲ ਫਿਰ ਜਿਵੇਂ ਬੇਬੇ ਕਹਿੰਦੀ ਉਵੇਂ ਕਰ ਲੈਂਦੇ ਆ, ਮੈਂ ਜਾ ਆਉਣਾ, ਮੈਂ ਸਮਾਨ ਲੈ ਆਉਣਾ, ਫਿਰ ਕਦੇ ਜਾ ਆਵਾਂਗੇ ਆਪਾਂ।
ਮੈਨੂੰ ਕੀ ਪਤਾ ਨਹੀਂ ਵੀ ਤੇਰਾ ਬਾਪ ਬਿਮਾਰ ਹੈ।
ਚਲੋ ਠੀਕ ਹੈ ਜੀ, ਕੋਈ ਨਾ।
ਹੂੰ।
ਕੰਮ ਕਰ ਜਾ ਕੇ, ਕੰਮ ਤਾਂ ਸਿਰ ਪੀਣਾ ਕਰ ਲੈ ਦੋ ਚਾਰ ਗੱਟੇ।
ਫਿਰ ਮਾਪੇ ਦੀ ਗੱਲ ਮੰਨਣੀ ਚਾਹੀਦੀ ਆਪਾਂ ਨੂੰ ਵੀ।
ਹਾੜੀ ਆਈ ਜਾਂਦੀ ਹੈ।
ਚੱਲ ਤੂੰ ਕੰਮ ਕਰ ਲੈ, ਮੈਂ ਵੀ ਆਦਾ ਜਾ ਆਉਣਾ, ਬੁਢਲਾਡੇ ਲੈ ਆਉਣਾ ਸੌਦਾ ਪੱਤਾ ਫਿਰ।
ਚੰਗਾ।
ਚੱਲ ਫੇਰ ਚੰਗਾ ਬੇਬੇ, ਚੱਲ ਫੇਰ ਦੇਖ ਲਾਂਗੇ ਅਸੀਂ ਕਦੇ।
ਸਾਰਾ ਸਮਾਨ ਲਿਆਈ ਹਾੜੀ ਦਾ। ਹੁਣ ਕਣਕ ਆ ਗਈ। ਕੋਈ ਨਾ ਮਗਰ ਲੱਗਿਆ ਕਰ ਮਾੜੀ ਜਿਹੀ ਗੱਲ ਪਿੱਛੇ। ਟਾਲ ਦੇ ਤੇਰੀ ਲੱਤ ਆਪ ਵੀ ਟਾਲ ਸਕਦੇ ਤੂੰ।
ਨਾ ਬੇਬੇ ਦੇ ਇੱਥੋਂ ਪੁੱਛੇ ਬਿਨਾਂ ਫਿਰ ਕੁਛ ਕਰਦਾ ਨਹੀਂ ਹੈਗਾ।
ਪੁੱਛੇ ਕਿੱਥੇ? ਤੂੰ ਤਾਂ ਕਹਿੰਦਾ ਮੈਂ ਬੁਢਲਾਡੇ ਜਾਂਦਾ, ਪੰਮੇ ਨੂੰ ਛੱਡ ਕੇ ਆਉਣਾ।
ਨਾ ਉਹ ਦੱਸ ਬਾਈ ਕੀ ਗੱਲ ਕਰ ਲਈ ਬੇਬੇ।
ਸਬਾਈ ਕਿਹਾ ਕਿਹਾ ਤੂੰ ਪਹਿਲਾਂ ਮੈਨੂੰ ਕੋ ਟਾਲਾ ਟਾਲਾ ਮਾਰਦਾ ਕਰ, ਮੇਰੇ ਕੋਲ ਵੀ ਨਾ ਲਿਆ ਕਰ ਸਾਰਾ ਦਿਨ।
ਚੱਲ
ਸਾਰੀਆਂ ਗੱਲਾਂ ਉਹਨੂੰ ਨੀ ਦੱਸਦੇ ਨੇ ਮਾਂ ਪਿਓ ਦੀਆਂ, ਫਿਰ ਵਾਲੀ ਚੰਬਲ ਜੂਗੀ।
ਠੀਕ ਹੈ ਬੇਬੇ। ਹੂੰ।
ਚੱਲ ਹੁਣ ਤਾਂ ਤੂੰ ਮੇਰੀ ਮੰਨਣ ਲੱਗ ਗਿਆ, ਮੰਨਿਆ ਕਰ ਮੇਰੀ, ਨਵਾਂ ਕਰਨ ਲੱਗੀ ਤਾਂ ਕੱਲ ਦੀਆਂ ਜਵਾਕੜੀਆਂ ਨੂੰ ਉਹਨਾਂ ਨੂੰ ਕੀ ਪਤਾ ਹੈ।
ਨਾ ਠੀਕ ਹੈ ਬੇਬੇ, ਮੰਨਦਾ ਮੈਂ ਤੇਰੀ ਗੱਲ ਸਾਰੀ।
ਹਾਂ, ਮੇਰੇ ਮਗਰ ਰਿਹਾ ਕਰ।
ਚੱਲ ਬੇਬੇ ਫਿਰ ਮੈਂ ਚੱਲਿਆ, ਚੰਗਾ ਕਿਰਾਂ ਜਾ ਆਉਂਦਾ, ਸਾਡੇ ਕੰਮ ਨਿਬੇੜਿਆ ਮੈਂ ਆਪਦੇ।
ਜਾ ਆ।
ਪੱਟ ਦੇ ਨੇ ਜਵਾਬ ਦੇ ਦਿੰਦੇ ਨੇ। ਮੈਂ ਕਿਹੜਾ ਰੋਜ਼ ਹੀ ਪਿੰਡ ਜਾਂਦੀ ਹਾਂ, ਛੇ ਮਹੀਨਿਆਂ ਬਾਅਦ ਕਦੇ ਪਿੰਡ ਜਾਂਦੀ ਹਾਂ। ਉਹ ਵੀ ਆਏਂ ਸੀ ਵੀ ਚੱਲ ਭਾਪੇ ਨੇ ਆਪਰੇਸ਼ਨ ਕਰਾਇਆ ਵਿਚਾਰੇ ਦਾ ਪਤਾ ਲੈ ਆਵਾਂ। ਕਿੰਨੀ ਸੁਣਦਾ ਮਾਂ ਦੀ। ਮੈਂ ਐਂ ਨਹੀਂ ਕਹਿੰਦੀ ਵੀ ਚੱਲ ਨਾ ਮਾਂ ਦੀ ਸੁਣ ਲੇ, ਮੇਰੀ ਵੀ ਤਾਂ ਸੁਣੇ, ਮੈਂ ਵੀ ਤਾਂ ਆਈ ਹਾਂ ਇਹਦੇ ਪਿੱਛੇ।
ਕਰ।
ਖੁਸ਼ ਹੋ ਜੂਗੀ ਪੰਮੀ ਆਹ ਚੀਜ਼ ਦੇਖ ਕੇ ਤਾਂ। ਪੰਮੀ, ਹਾਲੇ ਬੇਬੇ, ਹਾਂ ਸਮਾਨ ਲਿਆਂਦਾ, ਹਾਲੇ ਤੇਰੇ ਵਾਸਤੇ ਚੀਜ਼ ਲਿਆਂਦੀ ਆ ਮੈਂ ਇੱਕ।
ਹਾਂਜੀ। ਅੱਛਾ ਜੀ, ਕਿੱਥੋਂ ਲੈ ਆਏ ਤੁਸੀਂ?
ਇਹ ਬਾਣੀਆ ਕਹਿੰਦਾ ਇਹਦੇ ਨਾਲ ਆਹ ਵਿਹੜਾ ਵੂੜਾ ਧੋਣ ਵਾਲਾ ਕੰਮ ਕਹਿੰਦਾ ਸੌਖਾ ਹੋ ਜਾਂਦਾ, ਕਹਿੰਦਾ ਲੈ ਜਾ।
ਬਾਹਲੀ ਔਖੀ ਹੁੰਦੀ ਸੀ ਜੀ, ਮੈਂ ਤਾਂ ਜਦੋਂ ਫਰਸ਼ ਧੋਂਦੀ ਨਾ ਬਾਹਾਂ ਨਾਲ ਹੁੰਜਾ ਜਾਂਦਾ ਪਾਣੀ। ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਜੀ ਦੇਖ ਕੇ।
ਹੂੰ। ਹੂੰ, ਦੇਖ ਵਧੀਆ ਕੀਤਾ ਬੇਬੇ।
ਵਧੀਆ ਲਿਆ ਹਾਂਜੀ।
ਵਧੀਆ ਕਰਿਆ। ਇਹ ਕੀ ਲੈ ਤੂੰ ਪੈਸੇ ਲਾ ਕੇ ਐਵੇਂ?
ਕਿਉਂ ਬੇਬੇ, ਇਹਦੇ ਨਾਲ ਜਦੋਂ ਫਰਸ਼ ਧੋਣੀ ਮੈਨੂੰ ਬਾਹਲਾ ਔਖਾ ਹੁੰਦਾ ਸੀਗਾ, ਹੁਣ ਮੈਂ ਛੇਤੀ ਪਾਣੀ ਸੂਤ ਦਿਆ ਕਰੂੰ ਗਿੱਲੇ ਤੋਂ।
ਕ- ਕੰਮ ਸੌਖਾ ਕੀਤਾ ਬੇਬੇ ਇਹ ਤਾਂ।
ਭਾਗ ਜਾ, ਕਰ ਲੈ ਉਹਦਾ ਕੰਮ ਜਾ ਕੇ।
ਦੂਜਾ ਵੀ ਸਮਾਨ ਲਿਆਂਦਾ ਜੀ ਮੰਗਾਇਆ ਸੀ ਜਿਹੜਾ।
ਹਾਂ ਵੀ ਤਾਂ ਚਲ।
ਚੱਲ ਲੈ ਜਾ, ਕਰ ਲੈ ਕੰਮ।
ਇੰਨਾ ਨਾ ਸਿਰ ਚੜਾ, ਸਿਰ ਚ ਗਲੀਆਂ ਕਰ ਤੂੰ ਤੇਰੇ, ਫਿਰ ਆਖੇਗਾ ਮਾਂ ਦੀ ਮੈਂ ਮੰਨੀ ਨਾ। ਚੰਬਲ ਜੂਗੀ, ਹਰ ਇੱਕ ਚੀਜ਼ ਲਿਆ ਕੇ ਦੇ ਦਿੰਦਾ।
ਬਿਨਾਂ ਪੁੱਛੀ।
ਉਹ ਤਾਂ ਬੇਬੇ ਉਹਨੇ ਬਾਣੀਏ ਨੇ ਕਹਿਤਾ, ਕਹਿੰਦਾ ਲੈ ਜਾ।
ਪਾਣੀ ਤਾਂ ਅੱਖ ਵਿੱਚ ਦੁਕਾਨ ਲੈ ਜਾਉਂ ਤਾਂ ਪੈਸੇ ਬਣਦੇ ਨੇ।
ਹੱਦ ਕਰਦਾ ਤੂੰ ਤਾਂ।
ਸਿਰ ਚੜਾਈ ਜਾਂਦਾ ਸਾਰਾ ਦਿਨ, ਉਹਦੇ ਪਤਾ ਲੱਗੂ ਜੇ ਤੇਰੇ ਸਿਰ ਚ ਗਲੀਆਂ ਕਰੀਆਂ।
ਸਿਰ ਚੜਾਉਣ ਵਾਲੀ ਤਾਂ ਬੇਬੇ ਕਿਹੜੀ ਗੱਲ ਹੈ? ਆਹ ਤਾਂ ਬੇਬੇ ਮੰਗਵਾਉਂਦੀ ਨਹੀਂ ਕੁਛ, ਫਿਰ ਮੈਂ ਕਿਹਾ ਚੱਲ ਲੈ ਚੱਲਦਾ, ਕੰਮ ਦੀ ਚੀਜ਼ ਲਿਆਂਦੀ ਆ।
ਫਿਰ ਉਹਨੂੰ ਪਤਾ ਹੈ ਉਹਨੂੰ ਕੰਮ ਲਿਆਉਂ ਤਾਂ ਦਿੰਦੀ ਨਹੀਂ, ਤੂੰ ਸਿਰ ਚੜਾਈ ਜਾਂਦਾ। ਸਭ ਕਹਿੰਦਾ ਜੁੱਤੀ ਹੇਠ ਰੱਖੇ, ਸਾਰਾ ਦਿਨ ਨੱਤ ਖਿੱਚ ਕੇ ਰੱਖੇ। ਇੰਨਾ ਨਾ ਸਿਰ ਚੜਾਇਆ ਕਰ।
ਬੇਬੇ ਲੋਕਾਂ ਦੇ ਹਿਸਾਬ ਨਾਲ ਤਾਂ ਵਿਚਾਰੀ ਬਾਹਲੀ ਸਿਆਣੀ ਆ, ਉਹ ਤਾਂ ਉਹਦੀ ਗੱਲ ਮੰਨ ਲੈਂਦੀ ਆ, ਬੇਬੇ ਨੇ ਐਂ ਕਿਹਾ, ਬੇਬੇ ਨੂੰ ਉਵੇਂ ਕਿਹਾ।
ਫਿਰ ਸਿਆਣੀ ਆਪਦਾ ਘਰ ਬਾਰ ਬਚਾ ਲੂਗੀ।
ਲੋਕਾਂ ਦੀਆਂ ਬੁੜੀਆਂ ਰੋਜ਼ ਬੱਸ ਚੜ੍ਹਦੀਆਂ ਨੇ, ਕਦੇ ਝੋਲਾ ਲੈ ਕੇ ਕਿੱਧਰ ਚੜ੍ਹ ਗਈਆਂ, ਕਦੇ ਕਿੱਧਰ ਚੜ੍ਹ ਗਈਆਂ।
ਫਿਰ ਉਹਨਾਂ ਰੋਜ਼ ਲੜਾਈ ਵੀ ਰੋਜ਼ ਰਹਿੰਦੀ ਉਹਨਾਂ ਦੇ, ਕਲੇਸ਼ ਰੋਜ਼ ਰਹਿੰਦਾ।
ਬੇਬੇ ਮਾੜੀ ਮੋਟੀ ਤਾਂ ਮੈਨੂੰ ਗੱਲ ਮੰਨਣ ਦੇ ਦਿਆ ਕਰ, ਐਂ ਤੂੰ ਵੀ ਧੱਕਾ ਕਰਦੀ ਆ।
ਨਹੀਂ, ਜੇ ਹੁਣੀ ਮੰਨਣ ਲੱਗ ਗਿਆ ਫਿਰ ਤੇਰੇ ਸਿਰ 'ਚ ਗਲੀਆਂ ਕਰ ਤੂੰ, ਫਿਰ ਚੱਕ ਹੀ ਜਾਵੇਂਗਾ ਸਿਰ ਚੜਾ ਕੇ।
ਚੱਲ ਤੂੰ ਕਿਹੜਾ ਬੇਬੇ ਮੇਰਾ ਮਾੜਾ ਸੋਚਦੀ ਆ, ਚੰਗਾ ਹੀ ਕਰਦੀ ਆ।
ਧੀਆਂ ਪੁੱਤਾਂ ਦਾ ਕੋਈ ਮਾੜਾ ਸੋਚਦਾ ਹੈ? ਪਹਿਲਾਂ ਤੈਨੂੰ ਐਡਾ ਵੱਡਾ ਪਾਲਿਆ, ਫਿਰ ਤੈਨੂੰ ਪੜ੍ਹਾਇਆ, ਉਹਨਾਂ ਨੂੰ ਕੰਮ ਸਿਖਾਉਂਦੇ ਆ, ਫਿਰ ਤੇਰਾ ਵਿਆਹ ਕੀਤਾ ਹੈ। ਵਿਆਹ ਤੇਰਾ ਮਾੜਾ ਕੀਤਾ? ਪੜ੍ਹਾਈ ਤੇਰੀ ਮਾੜੀ ਕਰਾਈ? ਜਿਹੜਾ ਕੰਮ ਤੇ ਪੈਸਾ ਲਾਉਣਾ ਉਹ ਤੇ ਲਾਓ,
ਚੱਲ ਕੋਈ ਨਾ ਬੇਬੇ, ਚੱਲ ਮੈਂ ਥੱਕ ਗਿਆ ਬੇਬੇ, ਮੈਂ ਆਰਾਮ ਕਰ ਲਾਂ।
ਜਿਹੜੀ ਜੱਗ ਨੂੰ ਵੀ ਸੋਹਣੀ ਲੱਗੇ। ਜਾਓ।
ਕਰ ਲੈ।
ਹੂੰ, ਚੱਲ ਆ ਇਹਦੇ ਪਿੱਛੇ ਬੋਲੀ ਨਾ ਬੇਬੇ ਹੁਣ ਇਹਨੂੰ ਪਰ।
ਨਾ ਹੁਣ ਮੈਂ ਨਹੀਂ ਬੋਲੀ, ਜਿਹੜਾ ਕਰਤਾ ਸੋ ਚੰਗਾ ਹੀ ਹੋਇਆ।
ਚੰਗਾ ਬੇਬੇ।
ਆਹੋ, ਹੁਣ ਮਾਰਦਾ ਪੋਚੇ। ਸੁੱਕਿਆ ਆਇਆ ਹੋਊਗਾ ਤਾਂ ਹੀ ਲਿਆ ਕੇ ਦਿੱਤੀ ਹੈ ਔਰ ਪਾਣੀ ਹੁੰਝਣ ਵਾਲੀ।
ਪੰਮੀ ਚਾਹ ਦੇ ਦਿੰਦੀ, ਮੈਂ ਸੁੱਤੀ ਪਈ ਐ। ਚੱਲ ਸੌਂ ਜਾਂਦੇ ਵਿਚਾਰੇ ਨੂੰ, ਥੱਕ ਗਈ ਹੋਣੀ, ਆਪ ਹੀ ਤੱਤੀ ਕਰਕੇ ਪੀ ਲੈਣਾ, ਆਪ ਹੀ ਤੱਤੀ ਕਰਕੇ ਪੀਣਾ। ਚੱਲ ਚੱਲ ਕਾਹਨੂੰ ਖਾਣਾ। ਬੇਬੇ ਸੋਨੀ ਪਿਆ, ਮੈਂ ਚਾਹ ਤੱਤੀ ਕਰਦਾ ਸੀ,
ਕੀ ਕਰਦਾ ਸੀ?
ਚਾਹ ਗਰਮ ਕਰਦਾ ਸੀ, ਤੁਸੀਂ ਪੀਓਗੇ?
ਤੂੰ ਤਾਂ ਕੀ ਕਰਦਾ? ਅੱਛਾ ਹੈ, ਤਾਂ ਲੋੜਾ ਲਿਆ ਰੱਖਿਆ ਵੇ, ਬਾਹਰ ਵੀ ਸਿਰ ਚੜਾ ਰੱਖੀ, ਉਹ ਕਾਹਦੇ ਵਾਸਤੇ?
ਹਾਂ
ਆਪੇ ਕਰੂਗੀ ਜਾ।
ਬੇਬੇ, ਉਹ ਪਈ ਸੀ ਵਿਚਾਰੀ, ਮੈਂ ਥੱਕ ਗਈ ਹੋਣੀ, ਚੱਲ ਮੈਂ ਹੁਣ ਤੁਰਿਆ ਤਾਂ ਫਿਰਦੇ ਸੀ।
ਭਾਈ ਨੂੰ ਬੁੜੀਆਂ ਦਾ ਕੀ ਥੱਕਣ ਹੁੰਦਾ ਹੈ? ਸਾਰਾ ਦਿਨ ਬੁੜੀਆਂ ਘਰੇ ਵਿਹਲੇ ਹੀ ਹੁੰਦੀਆਂ ਨੇ, ਸਿਰ ਚੜਾਈ ਜਾਂਦਾ ਸਾਰਾ ਦਿਨ। ਸੌ ਕੇ ਜੇ ਤੇਰੇ ਗਾਈਆਂ ਕਰੀਆਂ ਸਿਰ ਚੋਤੇ ਪਤਾ ਲੱਗੋ। ਤੂੰ ਤੈਨੂੰ ਬੱਤ ਨਹੀਂ ਆਉਂਦੀ, ਸਾਰੀ ਦੁਨੀਆ ਸੁਧਰ ਗਈ, ਤੂੰ ਨਹੀਂ ਸੁਧਰਦਾ। ਤੈਨੂੰ ਆਖਿਆ ਭਾਈ ਬਹੂ ਆਈ ਤਾਂ ਕੰਮ ਨਹੀਂ ਕਰਦੇ ਹੁੰਦੇ,
ਚਲ ਬੇਬੇ, ਮੈਂ ਕਿਹੜਾ ਥੱਕਦਾ ਸੀ ਇਹਦੇ ਨਾਲ।
ਥੱਕ ਗਿਆ ਸੀ ਚਲੋ ਤਾਂ ਚੱਲ ਕਮਾਰਾ ਹੁੰਦਾ ਵਾ, ਆਪਾਂ ਔਖੀ ਮੈਂ ਔਖੀ ਹੁੰਦੀ ਸੀ ਕਰ ਲੈਂਦਾ, ਹੁਣ ਵੀ ਤੂੰ ਕਰੀ ਜਾਂਦਾ, ਆਪੇ ਕਰੂਗੀ। ਠਾ ਉਹਨੂੰ, ਨੂੰ ਨੀ ਅਕਲ ਆਉਂਦੀ ਸਾਰੀ ਉਮਰ। ਗੱਭਰੂ ਹੋ ਗਿਆ ਗੱਭਰੂ ਤਾਂ ਇੰਨੇ ਇੰਨੇ ਵਧੀਆ ਗੱਲਾਂ ਕਰਦੇ ਨਾ, ਛਟੀ ਚਲਾਉਂਦੇ ਨੇ ਸਾਰਾ ਦਿਨ। ਆਖੇ ਮੈਂ ਚਾਹ ਹੀ ਕੱਚੀ ਕਰ ਲਾਂ ਕਿ ਮੈਂ ਠਾ ਕੇ ਲਿਆਉਂਦੀ ਉਹਨੂੰ। ਉਧਰ ਭੱਗ ਜਾ।
ਬੇਬੇ ਪਈ ਰਹਿਣ ਦਿੰਦੀ।
ਚੁੱਲ੍ਹਾ ਤਾਂ ਪਰੇ ਹੋ ਜਾ, ਬੰਦੇ ਚਾਹਾਂ ਕਰਦੇ ਹੁੰਦੇ ਨੇ ਚੁੱਲ੍ਹਿਆਂ ਦੀਆਂ। ਮੈਂ ਠਾਉਣੀ ਆ, ਮੌਜ ਨਾ ਪੈ ਜਾਂਦੀ ਹੈ ਖਰਾੜੇ ਤੇ ਖਰਾੜੇ ਛੱਡੀ ਕੁੜਾ ਕੁੜੀਏ ਨਹੀਂ ਪੰਮੀ।
ਹੂੰ ਹਾਂ ਬੇਬੇ।
ਉਹ ਮੁੰਡਾ ਚਾਹ ਕਿ ਤੱਤੀ ਕਰੀ ਜਾਂਦਾ, ਤੂੰ ਮੌਜ ਨਾਲ ਖਰਾੜੇ ਛੱਡੀ ਜਾਂਦੀ ਏ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਬੇਬੇ ਕਦੋਂ ਆ ਗਿਆ ਉਹ।
ਪਤਾ ਨੀ ਲੱਗਿਆ ਤੈਨੂੰ, ਜਾਣ ਕੇ ਛਾਪੜ ਗਈ ਹੋਵੇਂਗੀ।
ਨਾ ਬੇਬੇ, ਮੈਂ ਚਾਹ ਤਾਂ ਬਣਾਈ ਸੀਗੀ, ਮੈਂ ਕਿਹਾ ਚੱਲ ਹੁਣ।
ਖੜੀ ਹੋ, ਚਾਹ ਕਰ ਤੱਤੀ, ਜੇ ਹੈ ਨਹੀਂ ਤਾਂ ਹੋਰ ਬਣਾ ਕੇ ਦੇ।
ਕੋਈ ਨਾ ਬਣਾ ਦਾਂਗੀ।
ਹੋਰ ਕਾਹਦੇ ਖਾਤਰ ਲਾਂਦਾ ਤੈਨੂੰ? ਇਹੋ ਜਿਹਾ ਕੰਮ ਵੀ ਨਹੀਂ ਕਰ ਸਕਦੀ, ਆਪ ਹੀ ਕਰਦੇ।
ਮੈਨੂੰ ਤਾਂ ਪਤਾ ਨਹੀਂ।
ਛੇਤੀ ਪੁੱਤ ਸਿਆਣਾ ਹੁੰਦਾ ਤਾਂ।
ਥੱਕ ਗਈ ਸੀ ਬੇਬੇ, ਜਦ ਪੈ ਗਈ ਦਸ ਮਿੰਟ ਫੇਰ ਕੀ ਹੋ ਗਿਆ।
ਥੱਕ ਅੱਜ ਕੱਲ੍ਹ ਦੇ ਮੁੰਡਿਆਰਾਂ ਨਹੀਂ ਥੱਕਦੀਆਂ ਹੁੰਦੀਆਂ। ਮੈਂ ਥੱਕੀ ਤਾਂ ਮੈਂ ਦੀ ਬੁੜੀ ਹੋਈ ਪਈ ਆ।
ਹੁਣ ਚਾਹ ਤੱਤੀ ਕਰਾਉ ਉਹਨਾਂ ਨੇ, ਮੈਂ ਪੀਉ ਨਾਲੇ ਉਹਨੂੰ ਪਿਆਉ। ਹਾਂ, ਐਂ ਛਟੀ ਚਲਾਵੇ। ਮੁੰਡਾ ਤਾਂ ਚਮਲਾਈ ਜਾਂਦਾ, ਚਮਲਾਈ ਜਾਂਦਾ।
ਉਸ ਨੂੰ ਦੁੱਖ ਦਿਓ ਨਾ, ਮੈਨੂੰ ਦਿਓ ਦੁੱਖ।
ਕਿੰਨੇ ਸਿਆਣੇ ਨੇ ਵਿਚਾਰੇ, ਮੈਨੂੰ ਤਾਂ ਠਾ ਹੀ ਨਹੀਂ ਹੈਗਾ ਵੀ ਚੱਲ ਪਈ ਹੈਗੀ। ਵਿੱਚੋਂ ਵਿੱਚ ਮੇਰੀ ਵੀ ਤਾਂ ਸੁਣਦਾ ਹੀ ਆ, ਉਹਦੀ ਮੰਮੀ ਦੀ ਵੀ ਸੁਣਦਾ ਹਨਾ, ਦੋਨਾਂ ਦੀ ਹੀ ਸੁਣਦਾ। ਪਿਆਰ ਤਾਂ ਵਿਚਾਰਾ ਬਹੁਤ ਕਰਦਾ, ਫਿਰ ਕਰੇ ਕੀ ਹੁਣ ਜਦੋਂ ਮਾਂ ਸਾਰਾ ਦਿਨ ਅੜਬ ਪੁਣੇ ਕਰਦੀ ਹੈਗੀ। ਮੰਮੀ ਨੂੰ ਐਵੇਂ ਆ ਹਨਾ ਵੀ ਕਿਤੇ ਮੈਨੂੰ ਇਹਨੂੰ ਦੱਬ ਨਾ ਲਵੇ, ਵੀ ਮੈਂ ਦੱਬ ਕੇ ਕੀ ਕਰਨਾ, ਮੈਨੂੰ ਤਾਂ ਆਹੀ ਆ ਵੀ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ 'ਚ, ਛੋਟੀਆਂ ਛੋਟੀਆਂ ਚੀਜ਼ਾਂ 'ਚ ਖੁਸ਼ੀਆਂ ਮਿਲਦੀਆਂ ਨੇ। ਆਹ ਅੱਜ ਲੈ ਵਾਈਪਰ ਲਿਆ ਕੇ ਦਿੱਤਾ, ਉਹਦੀ ਮੈਨੂੰ ਇੰਨੀ ਖੁਸ਼ੀ ਹੋਈ। ਹੁਣ ਚਾਹ ਗਰਮ ਕਰਨ ਲੱਗ ਗਏ, ਉਹਦੀ ਮੈਨੂੰ ਖੁਸ਼ੀ ਹੋਈ ਵੀ ਆਪੇ ਮੈਨੂੰ ਠਾਇਆ ਨਹੀਂ ਹੈਗਾ। ਪਰ ਕਰੇ ਵੀ ਕੀ ਵਿਚਾਰਾ ਹਨਾ, ਚਲੋ ਜਿਵੇਂ ਰੱਬ ਨੂੰ ਮਨਜ਼ੂਰ ਹੁੰਦਾ।
ਹੁਣ ਹੋਈ ਹੈ ਸਿੱਧੀ। ਹਾਂ, ਸਾਰਾ ਦਿਨ ਮੁੰਡਾ ਨਰਮ ਹੈ ਵਿਚਾਰਾ, ਕਰੀ ਜਾਂਦਾ। ਜਮਾਂ ਐ ਰੱਖੂੰਗੀ ਟਿੰਡੀ ਵਾਲੇ ਤੇ ਚੜਾ ਕੇ, ਕੀ ਜਾਣੇਗੀ ਤੂੰ? ਮੇਰਾ ਨਾਮ ਵੀ ਰਾਣੀ ਆ, ਤੱਕਲੇ ਵਰਗੀ ਸਿੱਧੀ ਕਰਕੇ ਰੱਖਿਆ ਕਰੋ। ਮੌਜ ਨਾ ਪੈ ਗਈ ਪੱਖਾ ਛੱਡ ਕੇ, ਜਵਾਕ ਚਾਹ ਤੱਤੀ ਕਰੀ ਜਾਂਦਾ ਚਾਹ। ਵੀ ਕੋਈ ਭਾਂਡਾ ਖੜਕਦਾ ਸੁਣਦਾ ਪੌੜੀ ਉੱਠਦੇ ਆ, ਚਾਹ ਤਾਂ ਤੱਤੀ ਕਰ ਸਕਦੀ ਸੀ। ਜੇ ਤੂੰ ਵੀ ਅੱਜ ਦੇ ਜ਼ਮਾਨੇ ਦੀ, ਨਵੇਂ ਜ਼ਮਾਨੇ ਦੀ ਆ, ਮੈਂ ਵੀ ਨਵੇਂ ਜ਼ਮਾਨੇ ਦੀ ਆ। ਐ ਨਾ ਜਾਣੀ ਵੀ ਇੱਕ ਬੌਲੀ ਜਿਹੀ ਫਿਰਦੀ ਹੈ ਥੋੜੀ, ਐਵੇਂ ਰੜਕਣੇ ਤੋਂ ਦੀ ਫਿਰਦੀ ਹੈ ਜਾਂ ਭਾਂਡੇ ਮਾਂਜਦੀ ਫਿਰਦੀ ਹੈ। ਜਮਾਂ ਸਿੱਧੀ ਕਰਕੇ ਰੱਖੋ।
ਕੁਝ ਸਮੇਂ ਬਾਅਦ।
ਸਤਿ ਸ੍ਰੀ ਅਕਾਲ ਮੰਮੀ।
ਹਾਏ ਹਾਏ, ਮੇਰੀ ਧੀ ਆ ਗਈ ਨੀ ਮੈਂ ਮਰ ਜਾ। ਹਾਏ ਹਾਏ, ਸਦਕੇ ਜਾਵਾਂ, ਇਹ ਤਾਂ ਬਾਹਲਾ ਚੰਗਾ ਦਿਨ ਚੜਿਆ ਸੀ।
ਬਹਿ ਜਾ ਪੁੱਤ। ਕੱਲੀ ਆ ਗਈ ਤੂੰ, ਮਲਕੀਤ ਨਹੀਂ ਆਇਆ?
ਨਾ, ਉਹੀ ਆ ਗਈ ਬੇਬੇ।
ਉਹੀ ਤਾਂ ਕੋਈ ਨਹੀਂ, ਜੋ ਦੇਸੀ ਕੱਪੜੇ ਪਾ ਰੱਖੇ ਨਾ, ਮੂੰਹ ਦੇ ਦੱਸ ਆ ਰਹੀ ਹੈ। ਸੱਚੀ ਗੱਲ ਦੱਸ ਮੈਨੂੰ।
ਬੇਬੇ, ਮੈਨੂੰ ਬਾਹਲਾ ਤੰਗ ਕਰਦੇ ਨੇ।
ਕਿਉਂ ਤੰਗ ਕਾਹਤੋਂ ਕਰਦੇ ਨੇ ਤੈਨੂੰ?
ਮੇਰੀ ਗੱਲ ਹੀ ਨਹੀਂ ਮੰਨਦੇ, ਕੋਈ ਗੱਲ ਨਹੀਂ ਮੰਨਦੇ ਹੈਗੇ। ਦੇਖੀ, ਮੈਨੂੰ ਕਹਿਣਗੇ ਜੇ ਕੰਮ ਕਰਨੇ ਨੇ ਉਹ ਮੈਨੂੰ ਕੱਪੜੇ ਵੀ ਕਹਿ ਦਿੰਦੇ ਨੇ ਹੱਥੀਂ ਧੋ, ਮਸ਼ੀਨ ਨਹੀਂ ਵਰਤਣੀ ਹੈਗੀ। ਨਾਲ ਮੈਨੂੰ ਕੋਈ ਨਾ ਮੈਨੂੰ ਕੋਈ ਕੱਪੜਾ ਲੀੜਾ ਲਿਆ ਕੇ ਦਿੰਦੇ ਨੇ, ਬਸ ਜਿਹੜੇ ਹੁੰਦੇ ਨੇ ਕਹਿ ਦਿੰਦੇ ਨੇ ਆਹੀ ਪਾ ਲਗਾ ਹੁਣ ਜਾਣ ਚ ਵੀ।
ਐਂ ਕਿਉਂ ਕਰਦੇ ਨੇ? ਹੱਦ ਕਰਦੇ ਨੇ ਉਹ ਤਾਂ।
ਜੰਮੀ ਬਸ ਕਹਿ ਦਿੰਦੇ ਆ ਮੈਨੂੰ ਕਿਤੇ ਲੈ ਕੇ ਜਾਣ। ਇੱਕ ਤਾਂ ਤੁਸੀਂ ਨਹੀਂ ਆਏ ਹੈਗੇ ਵੀ ਗੇੜਾ ਮਾਰ ਲਓਗੇ, ਜੰਮੀ ਨਹੀਂ ਗੇੜਾ ਮਾਰਦੇ ਹੈਗੇ।
ਕਿਹੜਾ ਕਿੱਥੇ ਮਾਰੀਏ ਹੁਣ, ਹਾੜੀ ਦੀ ਰੁੱਤ ਆਈ ਪਈ ਐ, ਕੰਮ ਸਿਰ ਤੇ ਆਇਆ ਪਿਆ ਐ। ਕੱਲਾ ਜਵਾਕ ਹੈ ਵਿਚਾਰਾ।
ਕਿੱਦੇ ਦੀ ਕਹੀ ਜਾਂਦੀ ਆ ਵੀ ਮੈਨੂੰ ਲੈ ਚੱਲ, ਲੈ ਚੱਲ ਪਿੰਡ, ਮੈਨੂੰ ਪਿੰਡ ਵੀ ਨਹੀਂ ਲੈ ਕੇ ਆਉਂਦਾ।
ਮਾੜੀ ਗੱਲ ਐ, ਕੋਈ ਨਾ ਮੈਂ ਖਿੱਚੂ ਕੰਨ ਉਹਦੇ ਆਉਣ ਦੇ।
ਬਾਹਲਾ ਤੰਗ ਕਰਦੇ ਨੇ ਬੇਬੇ।
ਕੋਈ ਨਾ ਚੁੱਪ ਕਰ। ਫਿਰ ਉਹਦੀ ਮਾਂ ਨੀ ਕੁਛ ਕਹਿੰਦੀ?
ਨਾ ਬੇਬੇ, ਮਾਂ ਮਗਰ ਤਾਂ ਲੱਗੇ ਹੀ ਹੋਇਆ। ਮਾਂ ਨੇ ਕੀ ਕਹਿਣਾਗਾ, ਜਿਵੇਂ ਮਾਂ ਕਹਿੰਦੀ ਆ ਉਵੇਂ ਕਰਦਾਗਾ।
ਮਾਂ ਨਹੀਂ ਮੰਨਦਾ ਲੈ, ਉਹਨੂੰ ਸੰਗ ਨਹੀਂ ਆਉਂਦੀ ਵੀ ਮੈਂ ਵਿਆਹ ਕੇ ਲਿਆਇਆ, ਸਾਰੀ ਗੱਲ ਮੰਨਾਂ, ਮਾਂ ਦੀ ਵੀ ਮੰਨੇ, ਮਾਂ ਦੀ ਵੀ ਮੰਨਾਂ,
ਭੈਣ ਆ ਰਹੀ ਹੈ। ਅੱਛਾ, ਹੋ ਠੀਕ ਹੋ ਬਾਈ?
ਹਾਂ ਬਈ, ਠੀਕ।
ਮਾਂ ਦੀ ਵੀ ਮੰਨੇ, ਤੇਰੀ ਵੀ ਮੰਨੇ ਹੈ।
ਕੀ ਹੋ ਗਿਆ ਬੇਬੇ?
ਭੈਣ ਆ ਗਈ। ਠੀਕ ਹੈ ਭੈਣੇ?
ਹਾਂ ਭਾਬੀ, ਠੀਕ।
ਕਿਵੇਂ ਸਾਈਡ ਜੀ ਬੈਠੀ ਐ?
ਉਹੀ ਬਸ ਬਾਹਲਾ ਤੰਗ ਕਰਦੇ ਨੇ ਭਾਬੀ।
ਅੱਛਾ।
ਕੌਣ ਤੰਗ ਕਰਦਾ ਬਾਈ?
ਦੋਨੇ ਮਾਂ ਪੁੱਤ ਰਲ ਕੇ ਬਈ ਬਾਹਲਾ ਤੰਗ ਕਰਦੇ ਨੇ।
ਆਏ ਨਹੀਂ ਗੱਡੀ ਚੱਲਣੀ।
ਹੂੰ।
ਇਹ ਕੀ ਗੱਲ ਆ, ਕੁੜੀ ਨੂੰ ਤੰਗ ਕਰਕੇ ਘਰੋਂ ਕੱਢਤਾ।
ਹੋਰ ਬੇਬੇ, ਫਿਰ ਕੀ ਕਰੀਏ ਹੁਣ?
ਹਾਏ ਆਏ ਕਿ ਆਪਾਂ ਚੱਲਾਂਗੇ ਸਵਾਰ ਕੇ ਨੇ ਮਾਂ ਦੀ ਗੁੱਤ ਪੱਟ ਗਿਆ ਉਹ ਨਾਲੇ ਮੈਂ।
ਬਈ ਮੇਰੀ ਕੋਈ ਗੱਲ ਨਹੀਂ ਮੰਨਦਾ ਹੈਗਾ, ਜਿਵੇਂ ਮਾਂ ਕਹਿ ਦਿੰਦੀ ਆ ਉਵੇਂ ਕਰਦਾ ਬਸ।
ਤੇਰੀ ਵੀ ਮੰਨਣੀ ਚਾਹੀਦੀ ਹੈ, ਮਾਂ ਦੀ ਵੀ ਮੰਨਣੀ ਚਾਹੀਦੀ ਹੈ, ਇਹ ਤਾਂ ਨਹੀਂ ਮੰਨਦੇ ਹੁੰਦੇ।
ਜਿਹੜੀ ਗੱਲ ਮੈਂ ਕਹਿਦਾ ਉਹ ਤਾਂ ਬਸ ਮੰਨਦਾ ਹੀ ਨਹੀਂ ਹੈਗਾ, ਜਿਵੇਂ ਮਾਂ ਕਹਦੇ ਉਵੇਂ ਹੀ ਪਾਰ ਹੈ ਗੱਲ ਬਸ।
ਫਿਰ ਤਾਂ ਵਧੀਆ ਬਾਈ, ਉਹ ਮੇਰੇ ਵਰਗਾ ਜੇ ਮੰਮੀ ਕਹਿੰਦੀ ਆਦੀ ਮਾਂ ਦੀ ਗੱਲ ਮੰਨਣੀ ਚਾਹੀਦੀ ਆ, ਫਿਰ ਤਾਂ ਵਧੀਆ। ਫਿਰ ਕਿਉਂ ਲੜੀਏ ਵਿਚਾਰੇ ਨਾਲ ਆਪਾਂ?
ਹਾਂ, ਫਿਰ ਤਾਂ ਨਰਮ ਹੈ ਹੀ ਵਿਚਾਰਾ, ਜਿਵੇਂ ਤੁਸੀਂ ਬੋਲਦੇ ਨਹੀਂ ਹੈਗੇ ਦੇਖ, ਫਿਰ ਤਾਂ ਵਧੀਆ ਹੈ।
ਹੂੰ ਹਾਂ, ਕੱਲੀ ਮਾਂ ਦੀ ਗੱਲ ਹੀ ਸੁਣਨੀ ਚਾਹੀਦੀ ਆ, ਘਰ ਵਾਲੀ ਦੀ ਗੱਲ ਤਾਂ ਨਹੀਂ।
ਸਹੀ ਹੈ ਜੀ।
ਕੀ ਠੀਕ ਹੈ, ਉਹੀ ਕਹੀ ਜਾਂਦਾ, ਕੁੜੀ ਘਰੋਂ ਕੁੱਟ ਕੇ ਕੱਢਤੀ ਹੈ।
ਫਿਰ ਮੰਮੀ ਠੀਕ ਹੀ ਆ, ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਮਾਂ ਪਿਓ ਦੀ ਗੱਲ ਸੁਣਨੀ ਚਾਹੀਦੀ ਹੈ, ਘਰ ਵਾਲੀ ਦੀ ਗੱਲ ਨਹੀਂ ਸੁਣਨੀ ਚਾਹੀਦੀ। ਫਿਰ ਤਾਂ ਬਾਈ ਨੇ ਠੀਕ ਹੀ ਕੀਤਾ। ਫਿਰ ਉਹਨੇ ਮਾਂ ਪਿਓ ਦੀ ਗੱਲ ਸੁਣੀ ਆ, ਕੁੜੀ ਦੀ ਨਹੀਂ ਸੁਣੀ ਹੈਗੀ, ਜਿਵੇਂ ਤੁਸੀਂ ਪੰਮੀ ਦੀ ਗੱਲ ਨਹੀਂ ਸੁਣਨ ਦਿੰਦੇ।
ਮੈਂ ਵੀ ਬੋਲਣਾ ਨਹੀਂ ਚਾਹੁੰਦੀ ਸੀ, ਪਰ ਮੈਨੂੰ ਹੁਣ ਬੋਲਣ ਦਾ ਮੈਨੂੰ ਵੀ ਮੌਕਾ ਮਿਲ ਗਿਆ। ਮੰਮੀ ਮੇਰੇ ਨਾਲ ਕਿੰਨਾ ਫਰਕ ਰੱਖਦੀ ਸੀ। ਹੁਣ ਆਪਣੀ ਜਦੋਂ ਭੈਣ ਨਾਲ ਪਤਾ ਲੱਗਿਆ ਮੰਮੀ ਨੂੰ ਵੀ ਇੰਨਾ ਕੁਛ ਕਰਦਾ ਬਾਈ, ਮੰਮੀ ਨੂੰ ਕਿੰਨਾ ਦੁੱਖ ਲੱਗਿਆ ਜੀ।
ਹੈਂ, ਮੈਂ ਵੀ ਤਾਂ ਕਿਸੇ ਦੀ ਕੁੜੀ ਆ। ਜਿਵੇਂ ਆਪਣੀ ਇਹ ਕੁੜੀ ਨੂੰ ਸੁਣ ਕੇ ਇਹਦੀ ਗੱਲ ਦਾ ਆਪਾਂ ਨੂੰ ਦੁੱਖ ਲੱਗਿਆ ਵੀ ਐਂ ਕਰਦੇ ਨੇ, ਐਂ ਕਰਦੇ ਨੇ, ਮੇਰੇ ਨਾਲ ਵੀ ਮੰਮੀ ਸਾਰਾ ਕੁਝ ਐਵੇਂ ਹੀ ਕਰਦੇ ਸੀਗੇ।
ਨਾ ਵੀ ਹੁਣ ਨਹੀਂ ਮੈਂ ਕਰਦੀ ਕੁਛ ਵੀ।
ਉਹਨਾਂ ਨੂੰ ਧੀਆਂ ਨੂੰ ਇੱਕ ਰੱਖਣਾ ਚਾਹੀਦਾ ਹੈ।
ਤੇ ਮੈਥੋਂ ਜਿਹੜੀਆਂ ਹੋ ਗਈਆਂ ਗਲਤੀਆਂ ਹੋ ਗਈਆਂ,
ਭਾਈ ਤੂੰ ਤੇਰੀ ਮੰਨਿਆ ਕਰ।
ਆਪਦੇ ਘਰ ਵਾਲੀ ਦੀ ਮੰਨਿਆ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀਆਂ ਪੁਰਾਣੀਆਂ ਵੀਡੀਓ ਨੂੰ ਪਿਆਰ ਦੇਣ ਵਾਸਤੇ ਧੰਨਵਾਦ। ਤੇ ਹੁਣ ਆ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ ਵਾਰੀ।
ਜਸ ਸੰਨਾ, ਬਿੰਦਰ ਕੌਰ, ਸਰਬਜੀਤ ਕੌਰ, ਹਰਵਿੰਦਰ ਕੌਰ, ਸਤਨਾਮ ਸਿੰਘ, ਸੁਖ ਗਰੇਵਾਲ, ਸਤਨਾਮ ਰਾਏ, ਗੁਰਜੰਟ ਸਿੰਘ, ਨੂਰ ਸਿੰਘ, ਮੇਘਨਾ ਸ਼ਰਮਾ, ਮਾਨਿਕ ਗੋਇਲ, ਗੁਰਪ੍ਰੀਤ ਦਲਿਓ, ਸੋਨੀ ਸਿੰਘ, ਸੁਖਦੀਪ ਡਵਈ, ਲਵਪ੍ਰੀਤ ਸੇਖੋਂ, ਪ੍ਰੀਤ ਚਹਿਲ, ਪੰਮੀ ਧਨੌਲਾ, ਰਵਿੰਦਰ ਕੌਰ ਬੋਪਾਰਾਏ ਘੁੜਾਣੀ ਖੁਰਦ, ਦਲਜੀਤ ਕੌਰ U S A, Gursewak Aulakh, Komal Dalla, Chamkaur Sekhon, Gurjeet Singh. ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ ਜੀ ਤੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਧੰਨਵਾਦ ਜੀ।
ਧੰਨਵਾਦ।
ਪਾਣੀ ਵੀ ਮਾਂਜੇ ਨਾ, ਪਾਣੀ ਵੀ ਮਾਂਜੇ ਨਾ ਪਊਗਾ।
ਕੱਪੜੇ ਕਹਿੰਦੀ ਮਸ਼ੀਨ ਨਾਲ।
ਪਹਿਲਾਂ ਵਧੀਆ ਸੀ ਵੀ ਕੱਟਦੀ ਇਹ।
ਉਹ ਚ ਪਾ ਦਾਂਗੇ ਸੀ ਆਪਾਂ।
ਠੀਕ ਹੈ, ਦੁਬਾਰਾ ਚੱਲਾਂ ਬਈ।
ਹਾਂ।
ਬਸ।
ਕਰ ਜਾ।
ਨਹੀਂ ਨਹੀਂ, ਮੂੰਹ ਢੱਕ ਰੱਖੀ ਜਾਈ। ਅੱਛਾ, ਅੱਖਾਂ ਰੋਈ ਜਾਂਦੀ।
ਨਾ, ਮੈਂ ਤਾਂ ਐਵੇਂ ਕਰਕੇ ਦੰਨੂ।
ਗੱਲ ਬਣੀ।
ਮੈਂ ਸੋਚ ਕੇ ਕਹੂੰ ਫੇਰ ਹੀ।
ਮੈਂ ਪੈਰ ਵੀ ਲਾਇਆ ਸੀ ਵੀ।
ਉਹ ਸੀ ਫਿਰ ਉਧਰ ਸੀਨ ਲੰਬਾ ਹੋ ਜਾਂਦਾ ਮੈਂ ਚੁੱਪ
ਨਹੀਂ, ਲੰਮਾ ਨਹੀਂ ਹੁੰਦਾ। ਹੁਣ ਤੁਸੀਂ ਮੰਮੀ ਐਂ ਕਹਿਣਾ ਸੀ।
ਕੱਟਦਾ ਹਾਂ।
ਚੱਲ।
ਤੂੰ ਮੰਮੀ ਐਂ ਕਹਿਣਾ ਵੀ ਐਂ ਕਿਵੇਂ ਨਹੀਂ, ਵੀ ਤਾਂ ਗੱਲ ਗਲਤ ਆ ਵੀ।
ਪਹਿਲਾਂ ਤਾਂ ਮੈਨੂੰ ਬਥੇਰੀਆਂ ਗਾਲਾਂ ਦੇਈ ਜਾਂਦੀ ਸੀ।
ਨਾ ਵੀ ਕੀ ਠੀਕ ਹੈ, ਤੁਸੀਂ ਕਿਹਾ ਵੀ ਵਧੀਆ ਹੈਗਾ, ਫਿਰ ਕੀ ਵਧੀਆ ਹੈਗਾ ਕਹਦੇ, ਕੁੜੀ ਦੀ ਵੀ ਮੰਨਣੀ ਚਾਹੀਦੀ ਹੈ, ਮਾਂ ਦੀ ਮੰਨੀ ਜਾਂਦਾ।
ਹਾਂ ਹਾਂ, ਵੀ ਇਹਦੀ ਘਰ ਵਾਲੀ ਦੀ ਗੱਲ ਹੀ ਮੰਨਣੀ ਚਾਹੀਦੀ ਹੈ ਜਾਂ ਕੁੜੀ ਦੀ ਗੱਲ ਹੀ ਮੰਨਣੀ ਚਾਹੀਦੀ ਹੈ ਨਾ।
ਤੂੰ ਕਹੇ।
ਮੈਂ ਤਾਂ ਕਹਿਤਾ, ਤੂੰ ਉਹਨੂੰ ਕਹੀਂ ਵੀ ਕੀ ਠੀਕ ਹੈ।
ਕੀ ਠੀਕ ਹੈ?
ਹਰ ਜਦੋਂ ਚੱਲਣ ਦੇ ਹਲੇ ਖੜ ਜਾ।
ਸਟਾਰਟ ਹੋ ਜਾਂਦੇ ਸਟਾਰਟ।
ਤੂੰ ਕਹਿੰਦੀ ਵੀ ਕੀ ਠੀਕ ਹੈ, ਉਹੀ ਬੋਲੀ ਹੈ ਨਾ, ਤੈਨੂੰ ਪਤਾ ਨਹੀਂ ਕਾਹਦਾ ਵਾਸਤਾ ਨਹੀਂ, ਕੁੜੀ ਦੀ ਗੱਲ ਹੀ ਮੰਨਣੀ ਚਾਹੀਦੀ ਹੈ। ਮੈਂ ਕਹੂੰ ਨਹੀਂ ਮੰਮੀ।
ਮੈਂ ਤਾਂ ਭਾਈ ਦਿਮਾਗ ਲਿਖਿਆ ਗਿਆ।
ਮੇਰਾ ਤਾਂ ਭਾਈ ਦਿਮਾਗ ਹਿੱਲ ਗਿਆ ਕਹਿੰਦੀ।
ਵੀ ਕੀ ਠੀਕ ਹੈ।
ਚੱਲ।
ਮੈਂ ਤਾਂ ਬਾਹਰ ਟੱਪਾ ਇਕੱਠਾ ਕਹਿਆ, ਮੈਂ ਇੱਕ ਦਾ ਟੱਪਾ ਕਿਹਾ ਕਰ।
ਬਸ ਇੱਥੇ ਹੀ ਸ਼ੁਰੂ ਕਰਨਾ ਵੀ ਕੀ ਵਧੀਆ ਹੈਗਾ, ਵੀ ਇਹਦੀ ਗੱਲ ਵੀ ਮੰਨਣੀ ਚਾਹੀਦੀ ਹੈ, ਕੱਲੀ ਮਾਂ ਦੀ ਤਾਂ ਨਹੀਂ ਮੰਨਣੀ, ਉਦੋਂ ਗਾਹਾਂ ਤਾਂ ਬਸ ਜੋੜ ਦਿਓ।
ਪਹਿਲਾਂ ਤਾਂ ਬੀਬੀ ਤੁਸੀਂ ਕਿੰਨਾ ਬੋਲੀ ਸੀ, ਹੁਣ ਤੁਸੀਂ ਸੰਗ ਗਏ।
ਹੋਰ ਹੁਣ ਪਤਾ ਨਹੀਂ ਕੀ ਚੁੱਪ ਕਰ ਗਈ। ਪਹਿਲਾਂ ਆ ਜਾ ਬੋਲੇ, ਵੱਧ ਬੋਲ ਲੰਘ ਜਾਂਦੀ ਪਹਿਲਾਂ ਤਾਂ ਬੋਲਦੀ ਬੋਲਦੀ।
ਮੈਨੂੰ ਤਾਂ ਪੂਰੀਆਂ ਸੁਣਾਈਆਂ ਨੇ ਪਹਿਲਾਂ।
ਚੱਲ ਮੰਮੀ, ਤੂੰ ਐਵੇਂ ਕਹੀਂ ਵੀ ਕੀ ਠੀਕ ਹੈ।
ਕੀ ਠੀਕ ਹੈ?
ਖੜੀ ਹੁਣ ਚੱਲ ਪੈਂਦੇ ਹੁਣ। ਹਾਂ ਮਾਂ।
ਕੁੜੀਏ, ਤੂੰ ਵੀ ਆਪਦੇ ਘਰ ਵਾਲੇ ਦੀ ਮੰਨਿਆ ਕਰ।
ਉਹ ਤਾਂ ਮੰਨਦੀ ਹੈ ਵਿਚਾਰੀ। ਯਾਰ ਰੁਕ ਜਾ ਇੱਕ ਮਿੰਟ।
ਜੀ ਪਹਿਲਾਂ।
ਹੂੰ ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਤੁਹਾਨੂੰ ਗੁਰ ਸੰਗ ਲਾ ਤੁਸੀਂ ਬੋਲੇ ਆ, ਤੁਸੀਂ ਬੋਲੇ ਕੋਈ।
ਲੈ।
ਕੀ ਵੀ ਸਾਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹਨਾ।
ਆਓ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਦਿਓ ਕੋਈ ਸਾਰਿਆਂ ਨੂੰ।
ਸਾਡੇ ਵੱਲੋਂ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਧੰਨਵਾਦ।
ਤੇ
ਹੁਣ ਵਾਰੀ ਹੈ ਜੀ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀਆਂ ਪੁਰਾਣੀਆਂ ਵੀਡੀਓ ਨੂੰ ਤਾਂ ਬੰਦ ਕਰੀ।
ਬਾਏ।
ਚੱਲੀ ਜਾਂਦੀ ਹੈ।
ਸੋ ਨਾ ਸਟਾਰਟਿੰਗ ਤੋਂ ਹਾਂ।
ਸਾਡੀਆਂ ਪੁਰਾਣੀਆਂ ਵੀ ਦੁਬਾਰਾ ਸ਼ੁਰੂ ਕਰਾਂ ਨਾ।